A B C Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਸਭ ਤੋਂ ਹੌਟ ਮੰਨੀ ਜਾ ਰਹੀ lok sabha seat ਸੰਗਰੂਰ। ਸੰਗਰੂਰ ਦੇ ਵਿੱਚ ਸਾਰੇ ਪਾਰਟੀਆਂ ਨੇ ਆਪਣੇ ਮਹਾਰਥੀ ਚੋਣ ਮੈਦਾਨ ਵਿੱਚ ਉਤਾਰੇ ਨੇ। ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿਮਰਨਜੀਤ ਸਿੰਘ ਮਾਨ, ਭਾਰਤੀ ਜਨਤਾ ਪਾਰਟੀ ਵੱਲੋਂ ਅਰਵਿੰਦ ਖੰਨਾ ਤੇ ਸਰਕਾਰ ਵੱਲੋਂ ਕੈਬਨਿਟ ਮੰਤਰੀ ਮੀਤ ਹੇਅਰ। ਇੱਥੇ ਲੋਕ ਮੁੱਦਿਆਂ ਤੇ ਗੱਲ ਹੋ ਰਹੀ ਹੈ ਜਾਂ ਫਿਰ ਨਿੱਜੀ ਮੁੱਦਿਆਂ ਤੇ ਗੱਲ ਹੋ ਰਹੀ ਹੈ ਕਿ ਇੱਥੇ ਕਿਸੇ ਨੂੰ ਛਾਜਲੀ ਦੇ ਰਾਹ ਦਾ ਨਹੀਂ ਪਤਾ, ਜਾਂ ਫਿਰ ਐਨ ਐਸ ਏ ਦੀ ਵੀ ਗੱਲ ਹੋ ਰਹੀ ਆ, ਜਾਂ ਫਿਰ ਫ੍ਰੀ ਬਿਜਲੀ ਦੀ ਵੀ ਗੱਲ ਹੋ ਰਹੀ ਆ, ਜਾਂ ਫਿਰ ਸਰਕਾਰ ਦੇ ਪੰਜੀਆਂ ਮਹੀਨਿਆਂ ਦੀ ਪਰਫਾਰਮੈਂਸ ਵੀ ਇੱਥੇ ਤੋਲੀ ਜਾ ਰਹੀ ਆ। ਤੇ ਸੰਗਰੂਰ ਦੇ ਵਿੱਚ ਕੀ ਹਾਲਾਤ ਨੇ, ਇਸ ਮੁਤਲਕ ਅਸੀਂ ਬਹੁਤ ਹੀ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ ਭੁੱਲਰ ਸਾਹਿਬ, ਮਿਹਰਬਾਨੀ।
ਕੀ ਹਾਲ ਜੀ ਤੁਹਾਡੇ ਸੰਗਰੂਰ ਦੇ? ਕਹਿੰਦੇ ਕਿ ਸਾਡਾ ਜ਼ਿਲ੍ਹਾ, ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਬਿਲਕੁਲ ਜੀ, ਸੰਗਰੂਰ ਵਾਲਿਆਂ ਬਾਰੇ ਪਹਿਲਾਂ ਵੀ ਇਹ ਇੱਕ ਤਰ੍ਹਾਂ ਦੀ ਪਰਸੈਪਸ਼ਨ ਜਿਹੜੀ ਬਣੀ ਹੋਈ ਆ ਵੀ ਸੰਗਰੂਰ ਵਾਲੇ ਕਿਸੇ ਨੂੰ ਜਿਤਾਉਣ ਲਈ ਨਹੀਂ, ਹਰਾਉਣ ਲਈ VOTING ਕਰਦੇ ਆ। ਸੋ ਇਸ ਤਰ੍ਹਾਂ ਦੀ ਗੱਲ ਪਹਿਲਾਂ ਵੀ ਚੱਲਦੀ ਆ ਰਹੀ ਹੈ।
ਅੱਛਾ ਜੀ।
ਸੋ ਇਸ ਵਾਰ ਵੀ ਲੱਗਦਾ ਇਹੀ ਹੈ ਕਿ ਜਿਤਾਉਣ ਦੀ ਬਜਾਏ ਹਰਾਉਣ ਵਾਲੇ ਪਾਸੇ ਤੁਰਨਗੇ ਸੰਗਰੂਰੀਏ। ਹਰਾਉਣੀ ਕਿਹਨੂੰ ਆ, ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਤਿੰਨੇ ਤਿੰਨ ਧਿਰਾਂ ਨੇ ਜਿਹੜੀਆਂ, ਉਹਦੇ ਵਿੱਚ ਇੱਕ ਤਾਂ ਮੌਜੂਦਾ ਜਿਹੜਾ ਸਿਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਹੈ, ਤੇ ਦੂਸਰੇ ਪਾਸੇ ਦੋ ਧਿਰਾਂ ਸੱਤਾਧਾਰੀ ਹੈ, ਸੱਤਾਧਾਰੀ ਆਪ ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਮੀਤ ਸਿੰਘ ਹੇਅਰ, ਜਿਹੜੇ ਗੁਰਮੀਤ ਸਿੰਘ ਹੇਅਰ ਨੇਗੇ, ਤੇ ਇਹਦੇ ਨਾਲ ਨਾਲ ਦੂਸਰੇ ਪਾਸੇ ਸੱਤਾਧਾਰੀ ਭਾਜਪਾ ਜਿਹੜੀ ਕੇਂਦਰ ਦੇ ਵਿੱਚ ਉਹਦੇ ਅਰਵਿੰਦ ਖੰਨਾ ਜੀ ਆ। ਉਹਨਾਂ ਤਿੰਨਾਂ ਦੀ ਕਿਹਨੂੰ ਹਰਾਉਣ ਵੱਲ ਤੁਰਦੇ ਆ, ਇਹ ਨਹੀਂ ਪਤਾ।
ਮਤਲਬ ਸੰਗਰੂਰ ਦੇ ਲੋਕ ਕ੍ਰਾਂਤੀਕਾਰੀ ਹੈ ਜਾਂ ਧੌਣ ਚੋਂ ਕਿੱਲਾ ਕੱਢਣਾ ਜਾਣਦੇ ਨੇ?
ਬਿਲਕੁਲ ਵੱਡੀ ਗੱਲ ਇਹ ਹੈ ਜੀ, ਇਸੇ ਇਸੇ ਤਰ੍ਹਾਂ ਵੀ ਮੰਨਿਆ ਜਾਂਦਾ ਹੈ ਕਿ ਸੰਗਰੂਰੀ ਹੈ ਜਿਹੜੇ ਇਹ ਧੌਣ ਤੋਂ ਕਿੱਲੇ ਕੱਢਣ ਲਈ ਮਸ਼ਹੂਰ ਨੇ ਜੀ। ਇਹ ਜਿਹੜਾ ਜਿਹੜਾ ਵੀ ਬੰਦਾ ਇੱਥੇ ਮਤਲਬ ਹੰਕਾਰ ਦੇ ਨਾਲ ਆਇਆ। ਸੋ ਇੱਕ ਵਾਰ ਵੀ ਤੁਹਾਨੂੰ ਪਿਛਲਾ ਪਿਛੋਕੜ ਥੋੜ੍ਹਾ ਜਿਹਾ ਲੈ ਜਾਵਾਂਗਾ। ਸਰਜੀਤ ਸਿੰਘ ਬਰਨਾਲਾ ਇੱਕ ਵਾਰ ਕੇਂਦਰੀ ਮੰਤਰੀ ਸੀਗੇ ਤੇ ਉਹਨਾਂ ਕੋਲ ਕੁਝ ਲੋਕ ਕੰਮ ਲੈ ਕੇ ਗਏ ਤੇ ਉਹਨਾਂ ਨੇ ਉਹਨਾਂ ਨੂੰ ਕਹਿ ਵੀ ਮੈਨੂੰ ਤਾਂ ਤੁਸੀਂ ਯਾਰ ਕੀੜੇ ਵਾਲੇ ਜੰਡ ਤੇ ਚੜ੍ਹਾਤਾ। ਕਹਿੰਦੇ ਕੋਈ ਗੱਲ ਨਹੀਂ, ਅਗਲੀ ਵਾਰੀ ਲਾ ਦਿਆਂਗੇ। ਤੇ ਐਵੇਂ ਜੀ ਲਾਹੇ, ਮੁੜ ਕੇ ਦੁਬਾਰੇ ਚੜ੍ਹ ਹੀ ਨਹੀਂ ਸਕੇ ਲਾਈਨ ਤੇ। ਸੋ ਇਸੇ ਤਰ੍ਹਾਂ ਦਾ ਹੀ ਮਤਲਬ ਹਾਲਾਤ ਇੱਥੇ ਬਣਦੇ ਰਹੇ ਨੇ ਲਗਾਤਾਰ ਕਿ ਸੰਗਰੂਰ ਵਾਲੇ ਆ ਜਿਹੜੇ ਇਹ ਜਿਵੇਂ ਤੁਸੀਂ ਕਹਿੰਦੇ ਹੋ ਧੌਣ ਚੋਂ ਕਿੱਲਾ ਕੱਢਣ ਵਾਲੀ ਗੱਲ ਜ਼ਿਆਦਾ ਲੱਗਦੀ ਹੈ।
ਇਸ ਵਾਰ ਪੰਜੀਆਂ ਮਹੀਨਿਆਂ ਦੀ ਸਰਕਾਰ ਦੇ ਵਿੱਚ ਧੌਣ 'ਚ ਕਿੱਲਾ ਦਿਖਾਈ ਦੇ ਰਿਹਾ ਸਰਕਾਰ ਦੇ ਨੁਮਾਇੰਦਿਆਂ 'ਚ ਜੀ।
ਬਿਲਕੁਲ ਹੈ ਜੀ, ਇਹ ਕਾਫੀ ਜਿਹੜੀ ਤੁਸੀਂ ਗੱਲ ਕੀਤੀ ਆ, ਅਹਿਮ ਗੱਲ ਆ ਇਹ ਕਿ ਲੋਕਾਂ ਦੇ ਨਾਲੋਂ ਟੁੱਟ ਚੁੱਕਿਆ ਜਿਹੜਾ aam aadmi party ਦਾ ਉਹ ਵਰਗ ਸੀ ਜਿਹਨੂੰ ਭਗਵੰਤ ਸਿੰਘ ਮਾਨ ਹੋਣੀ ਭਮੱਕੜ ਕਹਿੰਦੇ ਆਉਂਦੇ, ਉਹ ਮਤਲਬ ਗਾਇਬ ਹੋ ਗਏ ਨੇ ਇਸ ਇਲੈਕਸ਼ਨ ਦੇ ਦੌਰਾਨ। ਜੇ ਅਸੀਂ ਗੱਲ ਕਰੀਏ ਬਾਈ ਤੋਂ ਬਾਅਦ ਉਹ ਸਾਰਾ ਕੇਡਰ ਹੈ ਜਿਹੜਾ aam aadmi party ਦਾ, ਉਹ ਪਾਸੇ ਹੋ ਗਿਆ ਤੇ ਉੱਥੇ ਨਵਾਂ ਘੇਰੇਬੰਦੀ ਹੈ ਜਿਹੜੀ ਉਹ ਤਕਰੀਬਨ ਮੈਂ ਇਕੱਲੇ ਮੀਤ ਹੇਅਰ ਦੀ ਗੱਲ ਨਹੀਂ ਕਰਦਾ, ਜ਼ਿਆਦਾਤਰ ਐਮ ਐਲ ਏ ਦੇ ਨੇੜੇ ਉਸ ਤਰ੍ਹਾਂ ਦੇ ਜਿਹੜੇ ਸੱਤਾ ਦੇ ਨੇੜੇ ਲੈਣ ਵਾਲੇ ਲੋਕ ਨੇ, ਚਾਹੇ ਉਹ ਪਹਿਲਾਂ ਕਾਂਗਰਸ 'ਚ ਰਹੇ ਜਾਂ ਅਕਾਲੀ ਦਲ 'ਚ ਰਹੇ, ਸੋ ਇਸ ਤਰ੍ਹਾਂ ਦੇ ਲੋਕ ਹੀ ਜ਼ਿਆਦਾ ਇਕੱਠੇ ਹੋ ਗਏ ਨੇ ਤੇ ਆਮ ਜਿਹੜਾ ਵਲੰਟੀਅਰ ਸੀਗਾ ਇਹਨਾਂ ਦਾ ਉਹ ਪਿੱਛੇ ਹਟ ਗਿਆ ਵਾ। ਸੋ ਪਹਿਲਾਂ ਭੁੱਲਰ ਸਾਹਿਬ ਹੁੰਦਾ ਇਹ ਸੀਗਾ ਵੀ ਜਿਹੜਾ aam aadmi party ਜਿਵੇਂ ਇਲੈਕਸ਼ਨ ਦੇ ਵਿੱਚ ਆਉਂਦੀ, ਕੋਈ ਵੀ ਇਲੈਕਸ਼ਨ ਸੀ, ਜਦੋਂ ਵੀ ਇਲੈਕਸ਼ਨ ਆਉਂਦੀ ਤਾਂ aam aadmi party ਦਾ ਕੰਮ ਉਹਨਾਂ ਦੇ ਵਲੰਟੀਅਰ ਇਸ ਤਰ੍ਹਾਂ ਕਰਦੇ ਹੁੰਦੇ ਜਿਵੇਂ ਕੋਈ ਸਾਂਝਾ ਕੰਮ ਹੁੰਦਾ ਪਿੰਡ ਦਾ, ਪਿੰਡ ਦੇ ਵਿੱਚ ਸਾਂਝੀ ਦਾ ਭਰਤ ਪੈਂਦੀ ਆ ਜਾਂ ਕੋਈ ਗੁਰਦੁਆਰੇ ਦਾ ਕੰਮ ਆ ਜਾਂ ਕੋਈ ਧਰਮਸ਼ਾਲਾ ਦਾ ਕੰਮ ਆ, ਇਸ ਤਰ੍ਹਾਂ ਲੱਗ ਜਾਂਦੇ ਸੀ ਲੋਕ।
ਜੀ। ਜੀ।
ਸੋ ਮੈਨੂੰ ਲੱਗਦਾ ਵੀ ਜਿਹੜੀ ਬਾਈ ਇਲੈਕਸ਼ਨ ਹੋਈ ਸੀਗੀ ਦੋ ਹਜ਼ਾਰ ਬਾਈ ਵਾਲੀ ਸੰਗਰੂਰ ਦੀ, ਜਿਹਦੇ ਵਿੱਚ ਸਿਮਰਨਜੀਤ ਮਾਨ ਜਿੱਤੇ ਆ, ਉਸ ਸਮੇਂ ਇਹਨਾਂ aam aadmi party ਨੇ ਮੁੱਲ ਦੇ ਬੰਦਿਆਂ ਦੇ ਉੱਤੇ ਪੋਸਟਰ ਲਗਾਉਣੇ ਪਏ, ਮੁੱਲ ਦੇ ਬੰਦਿਆਂ ਤੋਂ ਲੈ ਕੇ ਮਤਲਬ ਕੰਪੇਨ ਆ ਜਿਹੜੀ ਕਰਾਉਣੀ ਪਈ।
ਜੀ।
ਵਲੰਟੀਅਰ ਉਹ ਮਤਲਬ ਉਸ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਪਾਸੇ ਹੋ ਕੇ ਬੈਠ ਗਿਆ ਸੀ। ਸੋ aam aadmi party ਨੇ ਸਾਰੇ ਗੱਲ ਨੂੰ ਭਾਂਪਿਆ ਨਹੀਂ ਹੈਗਾ। ਸੋ ਇਸ ਵਾਰ ਵੀ ਲੱਗਦਾ ਵੀ ਜਿਹੜਾ ਵਲੰਟੀਅਰ ਆ ਉਹ ਇਸ ਤਰ੍ਹਾਂ ਨਹੀਂ ਨਿਕਲਦਾ, ਉਹਦੇ ਭਵੱਖੜ ਨੇ ਵੀ ਉਹ ਚੁੱਪ ਕਰੇ ਬੈਠੇ ਨੇ, ਉਹ ਭਵੱਖੜ ਕਿਹਦੇ ਨਾਲ ਲੱਗਣਗੇ ਇਹ ਨਹੀਂ ਪਤਾ ਹਜੇ।
ਪਰ ਸੰਗਰੂਰ ਤੇ ਆਮ ਆਦਮੀ ਪਾਰਟੀ ਦੀ ਕਹਿੰਦੇ ਸਾਡੀ ਸਿਆਸੀ ਰਾਜਧਾਨੀ, ਉਹ ਪਿੱਛੇ ਜੇ ਸੀਐਮ ਸਾਹਿਬ ਦੀ ਇੱਕ ਸਟੇਟਮੈਂਟ ਹੀ ਆਈ ਹੈ ਕਿ ਸਾਡਾ ਕਿਲ੍ਹਾ ਸੰਗਰੂਰ ਦੇ ਵਿੱਚ ਮਜ਼ਬੂਤ ਹੀ ਰਹੇਗਾ। ਹੁਣ ਤੇ ਦਲਬੀਰ ਗੋਲਡੀ ਵੀ ਆ ਗਿਆ ਧੂਰੀ ਤੋਂ, ਕਾਂਗਰਸ ਛੱਡ ਕੇ ਸਰਕਾਰ 'ਚ ਸ਼ਾਮਲ ਹੋ ਗਿਆ, ਬਲ ਮਿਲਦਾ ਜੀ?
ਅਹ ਦੇਖੋ ਜੀ, ਮੈਂ ਇਕੱਲਾ ਦਲਬੀਰ ਸਿੰਘ ਗੋਲਡੀ ਦੀ ਗੱਲ ਨਹੀਂ ਹੈਗੀ, ਬਹੁਤੇ ਮੈਂ ਜਦੋਂ ਤੁਹਾਨੂੰ ਜ਼ਿਕਰ ਕੀਤਾ ਵੀ ਬਹੁਤੇ ਐਮ ਐਲ ਏ ਜਾਂ ਬਹੁਤੇ ਜਿਹੜੇ ਮੰਤਰੀ ਨੇ, ਸੋ ਉਹਨਾਂ ਦੇ ਨੇੜੇ ਜ਼ਿਆਦਾਤਰ ਦਲ ਬਦਲੂ ਹੋਏ ਨੇ। ਸੋ ਇਹ ਗੱਲ ਬਿਲਕੁਲ ਦਰੁਸਤ ਹੈ ਕਿ ਜਿਹੜਾ ਸੰਗਰੂਰ ਹੈ aam aadmi party ਦਾ ਕਿਲ੍ਹਾ ਦਾ, ਮੁੱਖ ਮੰਤਰੀ ਸਮੇਤ ਚਾਰ ਮੰਤਰੀ ਆ ਜਿਹੜੇ ਉਹ ਸੰਗਰੂਰ ਦੇ ਵਿੱਚੋਂ ਨੇ, ਤੇ ਇਹਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਨੌ ਦੀਆਂ ਨੌ ਸੀਟਾਂ ਜਿਹੜੀਆਂ ਉਹ aam aadmi party ਕੋਲ ਹੈ।
ਜੀ।
ਸੋ ਕਿਲ੍ਹਾ ਤਾਂ ਹੈ, ਇਹ ਮੰਨਣ ਵਾਲੀ ਗੱਲ ਹੈ ਜਿਹਦੀ ਪੂਰੀ ਪੂਰੀ ਕੰਸਟੀਚੁਐਂਸੀ ਦੀਆਂ ਨੌ ਸੀਟਾਂ ਜਿਹੜੀਆਂ ਉਹ aam aadmi party ਦੇ ਖਾਤੇ ਨੇ ਗਈਆਂ।
ਜੀ।
ਤੇ ਹੁਣ ਕਿਲ੍ਹਾ ਤਾਂ ਇਹ ਦੋ ਹਜ਼ਾਰ ਬਾਈ ਚ ਹੀ ਢਾਹ ਤਾ ਸਿਮਰਨਜੀਤ ਮਾਨ ਨੇ, ਉਹ ਸਿਮਰਨਜੀਤ ਮਾਨ ਨੇ ਜਿਹਦੀ ਕਿ ਮੈਨੂੰ ਲੱਗਦਾ ਵੀ ਸਾਰੇ ਪਿੰਡਾਂ ਦੇ ਵਿੱਚ ਉਹਦੀਆਂ ਇਕਾਈਆਂ ਵੀ ਪੂਰੀਆਂ ਨਹੀਂ ਸੀ ਸਥਾਪਿਤ, ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀਆਂ ਸਾਡੇ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਜੀ। ਜੀ।
ਜੇ ਸਿਮਰਨਜੀਤ ਸਿੰਘ ਮਾਨ ਜੀ ਦਾ ਇਨਫਰਾਸਟ੍ਰਕਚਰ ਹੀ ਨਹੀਂ ਸੀਗਾ ਪੂਰੀ ਤਰ੍ਹਾਂ ਮਤਲਬ ਕਾਮ ਕਾਮਯਾਬ, ਉਹ ਬੰਦਾ ਮਤਲਬ ਇਸ ਕਿਲ੍ਹੇ ਨੂੰ ਤੋੜ ਸਕਦਾ ਤਾਂ ਫਿਰ ਤੁਸੀਂ ਹੁਣ ਹਿਸਾਬ ਲਾ ਲਓ ਵੀ ਕਿਲ੍ਹਾ ਕਿੰਨਾ ਕੁ ਮਜ਼ਬੂਤ ਹੈ। ਜੀ
ਹੁਣ ਸਵਾਲ ਇਹ ਹੈ ਕਿ ਇੱਥੇ ਤੇ ਸੁਖਪਾਲ ਸਿੰਘ ਖਹਿਰਾ ਦਾ ਇੱਥੇ ਮਸਲਾ ਹੈ ਕਿ ਉਹ ਬੜਾ ਕਾਂਗਰਸ ਕਾਂਗਰਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀਆਂ ਟਿੱਪਣੀਆਂ ਆ ਰਹੀਆਂ ਕਿ ਬਾਹਰੀ ਆ ਬਾਹਰੀ ਆ, ਇਹਨੂੰ ਤੇ ਸੰਗਰੂਰ ਦੇ ਪਿੰਡਾਂ ਦਾ ਨਹੀਂ ਪਤਾ, ਇਹ ਤੇ ਚੰਡੀਗੜ੍ਹ ਆਉਣਾ ਹੋਵੇ ਤੇ ਨੈਵੀਗੇਸ਼ਨ ਤੇ ਆਉਂਦੇ ਨੇ। ਇਹ ਵੀ ਮੁੱਦਾ ਮਹੱਤਵਪੂਰਨ ਲੱਗਦਾ ਤੁਹਾਡੇ ਸੰਗਰੂਰ ਲੋਕਾਂ ਵਾਸਤੇ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਬਾਰੇ ਨਹੀਂ ਜਾਣਦੇ।
ਤੇ ਦੇਖੋ ਭੁੱਲਰ ਸਾਹਿਬ, ਇਹ ਗੱਲਾਂ ਜਿਹੜੀਆਂ ਇਹ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਵਧਾਉਣ ਵਧਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ। ਸੋਸ਼ਲ ਮੀਡੀਆ ਤੇ ਇੱਕ ਦਿਲ ਬਹਿਲਾਉਣ ਵਾਲੀ ਗੱਲ ਹੁੰਦੀ ਹੈ ਵੀ, ਪਰ ਲੋਕਾਂ ਦੇ ਵਿੱਚ ਇਹਦਾ ਕੋਈ ਬਹੁਤਾ ਅਸਰ ਨਹੀਂ ਹੁੰਦਾ ਵੀ ਕੌਣ ਕਿਹਨੂੰ ਜਾਣਦਾ, ਕਿਹਨੂੰ ਨਹੀਂ ਜਾਣਦਾ।
ਜੀ।
ਲੋਕ ਹੁਣ ਇੰਨੇ ਕੁ ਸਿਆਣੇ ਹੋ ਚੁੱਕੇ ਆ, ਲੋਕਾਂ ਨੂੰ ਪਤਾ ਹੈ ਵੀ ਅਸਲ ਮੁੱਦੇ ਕੀ ਨੇ ਤੇ ਮੁੱਦਿਆਂ ਦੀ ਗੱਲ ਕੌਣ ਕਰ ਸਕਦਾ ਹੈ। ਜੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਲੋਕਾਂ ਨੇ, ਲੋਕਾਂ ਨੂੰ ਲੱਗਦਾ ਸੀਗਾ ਵੀ ਇਹ ਮੁੱਦਿਆਂ ਦੀ ਗੱਲ ਆ ਜਿਹੜੀ ਇੱਕ ਪੰਥ ਦੀ ਗੱਲ ਆ, ਕਿਉਂਕਿ ਇਹ ਇਹ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਜਿਹੜਾ ਸੰਗਰੂਰ ਏਰੀਆ ਦਾ ਜਾਂ ਮਾਲਵੇ ਦਾ ਏਰੀਆ ਇਹ ਪੰਥ ਪੰਥਕ ਏਰੀਆ ਵਾ। ਉਹ ਪੰਥਕ ਰਾਜਨੀਤੀ ਆ ਜਿਹੜੀ, ਉਹਨੂੰ ਸ਼ਾਇਦ aam aadmi party ਟੱਚ ਹੀ ਨਹੀਂ ਕਰ ਸਕੀ ਹੈਗੀ। ਇਹ ਵੀ ਇੱਕ ਬਹੁਤ ਵੱਡਾ ਫੈਕਟਰ ਰਿਹਾ ਵਾ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਜਿੱਤਣਾ ਗਾ। ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਕੁਝ ਹੋਰ ਹਲਕਿਆਂ ਦੀ ਜੇ ਮੈਂ ਗੱਲ ਕਰਦਾ ਜਿੱਥੇ ਪੰਥਕ ਰਾਜਨੀਤੀ ਦਾ ਆਧਾਰ ਹੋ ਰਿਹਾ, ਸੋ aam aadmi party ਉਸ ਪੰਥਕ ਰਾਜਨੀਤੀ ਨੂੰ ਸਮਝ ਹੀ ਨਹੀਂ ਸਕੀ ਹੈ ਸ਼ਾਇਦ, ਇਹ ਵੀ ਇੱਕ ਵੱਡਾ ਕਾਰਨ ਰਿਹਾ ਹੈਗਾ। ਸੋ ਲੋਕ ਆ ਜਿਹੜੇ ਸਾਡੇ ਸੰਗਰੂਰ ਵਾਲੇ, ਇਹਨਾਂ ਦੇ ਵਿੱਚ ਦੋ ਤਿੰਨ ਕੁਆਲਿਟੀਆਂ ਇਸ ਤਰ੍ਹਾਂ ਦੀਆਂ ਹੈਗੀਆਂ, ਇੱਕ ਤਾਂ ਇੱਥੋਂ ਪੰਥ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ ਹੈਗਾ। ਤੁਸੀਂ ਪੰਥ ਨੂੰ ਕਦੇ ਵੀ ਮਨਫੀ ਕਰਕੇ ਨਹੀਂ ਮਤਲਬ ਕਰ ਸਕਦੇ। ਪੰਥਕ ਰਾਜਨੀਤੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਖੜੀ ਆ, ਉਹਨੂੰ ਚਾਹੇ ਅਸੀਂ ਅਕਾਲੀ ਦਲ ਨਾਲ ਦੇਖ ਕੇ ਦੇਖ ਰਹੇ ਵੀ ਅਕਾਲੀ ਦਲ ਦਾ ਗ੍ਰਾਫ ਡਿੱਗ ਪਿਆ, ਪਰ ਪੰਥਕ ਰਾਜਨੀਤੀ ਕਿਸੇ ਹੋਰ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਖੜੀ ਹੁੰਦੀ ਹੈਗੀ। ਇਹ ਇਹਨੂੰ ਇੱਥੇ ਦੇ ਪਿਛੋਕੜ ਦੇ ਵਿੱਚ ਮੈਂ ਗੱਲ ਕਰਾਂ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਵੀ ਕਾਮਯਾਬ ਹੋਣਾ ਇਹੀ ਵੱਡਾ ਕਾਰਨ ਰਿਹਾ ਵਾ ਪੰਜਾਬ ਦੇ ਵਿੱਚ, ਦੋ ਵਾਰ ਮੁੱਖ ਮੰਤਰੀ ਬਣਿਆ ਤੇ ਪੰਥਕ ਰਾਜਨੀਤੀ ਨੂੰ ਸਮਝਦੇ ਸੀ ਔਰ ਟੱਚ ਕਰਦੇ ਸੀਗੇ। ਸੋ ਭਗਵੰਤ ਸਿੰਘ ਮਾਨ ਉਹਨਾਂ ਦੇ ਵਿੱਚ ਕਪੈਸਿਟੀ ਨਹੀਂ ਹੈਗੀ ਜਿਹੜੀ ਕਿ ਪੰਥਕ ਰਾਜਨੀਤੀ ਦੀ ਉਸ ਤਰ੍ਹਾਂ ਦੀ ਸਮਝ ਜਾਂ ਉਸ ਤਰ੍ਹਾਂ ਦਾ ਲੈਵਲ ਰੱਖ ਸਕਣਗੇ, ਪੰਥਕ ਰਾਜਨੀਤੀ ਨੂੰ ਸਮਝ ਸਕਣ। ਸੋ ਇਹ ਵੀ ਇੱਕ ਵੱਡਾ ਕਾਰਨ ਆ ਜਿਹੜਾ ਬਣਿਆ ਹੋਇਆ ਵਾ। ਤੇ ਇਹਦੇ ਨਾਲ ਨਾਲ ਦੂਸਰੀ ਗੱਲ ਇਹ ਵੀ ਹੈ ਵੀ ਸੰਗਰੂਰ ਦੇ ਲੋਕ ਨੇ ਜਿਹੜੇ ਅਕਸਰ ਮੁੱਦਿਆਂ ਦੀ ਗੱਲ ਹੈ ਜੀ ਉਹ ਉਹ ਕਰਦੇ ਨੇ, ਉਹ ਸਮਝਦੇ ਨੇ, ਕਿਉਂਕਿ ਤੁਸੀਂ ਪਿਛੋਕੜ 'ਚ ਵੇਖੋ ਤਾਂ ਇਹ ਸਾਡੀ ਸੀਟ ਹੈ ਜਿਹੜੀ, ਇਹ ਤੋਂ ਬਲਵੰਤ ਸਿੰਘ ਰਾਮੂਵਾਲੀਆ ਵੀ ਜਿੱਤ ਕੇ ਐਮਪੀ ਬਣਿਆ, ਇਹ ਸੀਟ ਤੇ ਤੇਜਾ ਸਿੰਘ ਸੁਤੰਤਰ ਵੀ ਜਿੱਤਿਆ ਇੱਕ ਵਾਰ, ਸੋ ਸੁਖਜੀਤ ਸਿੰਘ ਬਰਨਾਲਾ ਵੀ ਜਿੱਤਿਆ।
ਜੀ।
ਇਸ ਸੀਟ ਤੋਂ ਜਿੱਤੇ ਹੋਏ ਬੰਦੇ ਆ ਜਿਹੜੇ ਉਹ ਕੇਂਦਰ ਦੀ ਸੈਂਟਰ ਦੀ ਰਾਜਨੀਤੀ ਦੇ ਵਿੱਚ ਗਏ ਨੇ। ਸੋ ਇਹ ਤਾਂ ਸਮਝ ਹੈ ਕਿਉਂਕਿ ਉਹ ਐਵੇਂ ਤਾਂ ਨਹੀਂ ਚਲਿਆ ਜਾਂਦਾ ਕੋਈ ਐਮਪੀ ਬਣ ਕੇ। ਜੇ ਕੋਈ ਕੌਮੀ ਰਾਜਨੀਤੀ ਦੇ ਵਿੱਚ ਸਥਾਪਿਤ ਹੁੰਦਾ ਤਾਂ ਇਹਦਾ ਮਤਲਬ ਸੰਗਰੂਰ ਵਾਲੇ ਬੰਦੇ ਜਿਹੜੇ ਬੰਦੇ ਨੂੰ ਚੁਣਦੇ ਆ ਉਹ ਗੁਣ ਜ਼ਰੂਰ ਦੇਖਦੇ ਨੇ ਕਿ ਅੱਗੇ ਵਧਣ ਵਾਲਾ ਹੈ, ਕੌਮੀ ਰਾਜਨੀਤੀ ਦੀ ਗੱਲ ਕਰਨ ਵਾਲਾ ਹੈ। ਸੋ ਤੁਸੀਂ ਸੰਗਰੂਰ ਦੇ ਐਮਪੀਆਂ ਬਾਰੇ ਨਜ਼ਰ ਮਾਰੋਗੇ ਜਿਹੜੇ ਪਿਛੋਕੜ ਦੇ ਵਿੱਚ ਜਿੱਤੇ ਹੋਏ ਆ, ਤਾਂ ਉਹ ਬੜੇ ਵੱਡੇ ਪੱਧਰ ਦੇ ਉੱਪਰ ਨਾਮਵਰ ਬੰਦੇ ਬਾਅਦ ਦੇ ਵਿੱਚ ਬਣੇ ਆ, ਜਿਨ੍ਹਾਂ ਨੇ ਕੌਮੀ ਰਾਜਨੀਤੀ ਦੇ ਵਿੱਚ ਆਪਣਾ ਇੱਕ ਵੱਖਰਾ ਰੋਲ ਅਦਾ ਕੀਤਾ।
ਜੀ।
ਜੀ
ਸੰਧੂ ਸਾਹਿਬ, ਇੱਕ ਸਵਾਲ ਹੈ ਕਿ ਬੀਜੇਪੀ ਦੇ ਉਮੀਦਵਾਰ ਅਰਵਿੰਦ ਖੰਨਾ ਦਾ ਵੀ ਵਿਰੋਧ ਹੋ ਰਿਹਾ, ਮੀਤ ਹੇਅਰ ਹੋਣਾ ਦਾ ਵੀ ਕਾਫੀ ਵਿਰੋਧ ਹੋ ਚੁੱਕਾ ਜਦੋਂ ਚੋਣ ਪ੍ਰਚਾਰ ਜਾਂਦੇ, ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇਕਬਾਲ ਸਿੰਘ ਝੂੰਦਾ, ਇਹਨਾਂ ਦਾ ਵੀ ਵਿਰੋਧ ਹੋ ਰਿਹਾ।
ਜੀ ਜੀ
ਤੇ ਜੇ ਦੋਨਾਂ ਜਣਿਆਂ ਦਾ ਵਿਰੋਧ ਹੋ ਰਿਹਾ ਤੇ ਉਹਦੇ ਮਾਇਨੇ ਕੀ ਨੇ, ਕੀ ਸਮਝਿਆ ਜਾਵੇ?
ਤੇ ਦੋ ਤਰ੍ਹਾਂ ਦਾ ਤਾਂ ਵਿਰੋਧ ਹੋਣਾ ਜੀ ਇਸੇ ਕਰਕੇ ਕਿ ਦੋਨੇ ਧਿਰਾਂ ਉਹ ਸੱਤਾਧਾਰੀ ਨੇ, ਕਿਉਂਕਿ ਸਵਾਲ ਤਾਂ ਸੱਤਾਧਾਰੀਆਂ ਦੇ ਹੋਣਗੇ।
ਜੀ
ਇਹ ਉਹ ਜਿਹੜਾ ਮਤਲਬ ਬੀਜੇਪੀ ਦਾ ਬੀਜੇਪੀ ਦਾ ਤਾਂ ਹੈ ਹੀ ਆ ਉਹ ਵੀ ਕਿ ਕਿਸਾਨ ਅੰਦੋਲਨ ਕਰਕੇ ਉਹਨਾਂ ਦਾ ਵਿਰੋਧ ਹੈ, ਤੇ aam aadmi party ਦਾ ਇਹ ਆ ਵੀ ਇਹਨਾਂ ਨੇ ਜਿਹੜੇ ਵਾਅਦੇ ਵੂਅਦੇ ਕੀਤੇ ਆ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਨੇ ਲੋਕਾਂ ਦੇ ਨਾਲ, ਉਸ ਤਰ੍ਹਾਂ ਉਹ ਵਾਅਦੇ ਵੀ ਪੂਰੇ ਨਹੀਂ ਹੋ ਰਹੇ, ਲੋਕਾਂ ਦੇ ਵਿੱਚ ਵਿਚਰੇ ਵੀ ਨਹੀਂ ਹੈਗੇ।
ਜੀ
ਤੇ ਉਹ ਵੀ ਇੱਕ ਸਵਾਲ ਹੈ। ਜ਼ਿਆਦਾਤਰ aam aadmi party ਨੂੰ ਸਵਾਲ ਕਰਨ ਵਾਲੇ ਵਿੱਚ aam aadmi party ਦੇ ਪੁਰਾਣੇ ਵਲੰਟੀਅਰ ਹੀ ਨੇ ਜਿਹੜੇ ਉਹ ਮਤਲਬ ਸਵਾਲ ਕਰਦੇ ਨੇ ਆਇਆ ਗਿਆ ਨੂੰ। ਸੋ ਇਸ ਤਰ੍ਹਾਂ ਇਹਨਾਂ ਦੋਨਾਂ ਪਾਰਟੀਆਂ ਦੇ ਸੱਤਾਧਾਰੀ ਦੋਨੋਂ ਸਵਾਲ ਤਾਂ ਸੱਤਾਧਾਰੀਆਂ ਨੂੰ ਹੋਣੇ ਆ।
ਜੀ
ਪਰ ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਅਕਾਲੀ ਦਲ ਬਾਦਲ ਵਾਲੀ, ਤੇ ਉਹਦੇ ਵਿੱਚ ਇੱਕ ਨਵੀਂ ਚੀਜ਼ ਆ ਜਿਹੜੀ ਅੱਜ ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਖੁਲਾਸਾ ਕਰਨਾ ਚਾਹੂੰਗਾ, ਜਿਹੜਾ ਮੈਂ ਗਰਾਊਂਡ ਰਿਪੋਰਟ ਹੈਗੀ ਇਹ, ਕਿ ਉਹਦੀ ਮੁਹਿੰਮ ਹੈ ਜਿਹੜੀ ਉਹ ਚਲਾ ਨਹੀਂ ਰਹੇ ਜੀ।
ਜੀ
ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੁਹਿੰਮ ਹੈ ਨਾ ਜਿਹੜੀ, ਇਹ ਮਤਲਬ ਜਦੋਂ ਸੁਖਬੀਰ ਸਿੰਘ ਬਾਦਲ ਆਉਂਦਾ, ਉਹਦਾ ਖਾਲਸਾ ਪੰਜਾਬ ਮਾਰਚ ਨਿਕਲਿਆ, ਪੰਜਾਬ ਬਚਾਓ ਮਾਰਚ ਨਿਕਲਿਆ, ਇਹਦੇ ਵਿੱਚ ਤਾਂ ਦਿਖਾਈ ਦਿੰਦੀ ਆ ਲੀਡਰਸ਼ਿਪ ਜਿਹੜੀ ਸਥਾਨਕ ਲੀਡਰਸ਼ਿਪ ਹੈ, ਜਾਂ ਕਿਤੇ ਝੁੰਗਾ ਆਉਂਦਾ ਕਿਸੇ ਨਾ ਕਿਸੇ ਪ੍ਰੋਗਰਾਮ 'ਚ ਉੱਥੇ ਦਿਖਾਈ ਦਿੰਦੀ ਹੈ, ਪਰ ਉਹਨਾਂ ਦੇ ਜਾਣ ਤੋਂ ਬਾਅਦ ਬਿਲਕੁਲ ਠੱਪ ਪਈ ਹੈ।
ਜੀ ਜੀ
ਬੜਾ ਸਵਾਲ ਖੜਾ ਹੋ ਗਿਆ ਕਿ ਅਕਾਲੀ ਦਲ ਦੀ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਅਕਾਲੀ ਦਲ ਬਾਦਲ ਦੀ, ਉਹ ਬਿਲਕੁਲ ਤੋਂ ਮਤਲਬ ਕੰਪੇਨ ਆ ਜਿਹੜੀ ਝੁੰਗਾ ਲਈ ਨਹੀਂ ਕਰ ਰਹੇ, ਉਹ ਇੱਕ ਤਰ੍ਹਾਂ ਕੰਪੇਨ ਠੱਪ ਪਈ ਹੈ ਜਿਹੜੀ ਝੁੰਗਾ ਦੀ ਆ। ਉਹ ਕੀ ਕਰਵਟ ਲਵਾ ਕਿੱਧਰ ਜਾਣਗੇ ਉਹ ਜਾਂ ਕੀ ਕਰਨਗੇ, ਬੜਾ ਵੱਡਾ ਸਵਾਲ ਖੜਾ ਹੋਇਆ ਵਾ ਜੀ।
ਇਹ ਇਹ ਜਿਹੜੇ ਜਿਹੜੇ ਸੰਗਰੂਰ, ਕਿਉਂਕਿ ਪੰਜਾਬ ਦਾ ਇੱਕ ਸਿਆਸੀ ਗੜ੍ਹ ਮੰਨਿਆ ਜਾਂਦਾ ਰਿਹਾ, ਇੱਥੇ ਬੜੇ ਵੱਡੇ ਵੱਡੇ ਲੀਡਰ ਜਿਵੇਂ ਤੁਸੀਂ ਜ਼ਿਕਰ ਕੀਤਾ ਪੈਦਾ ਹੋਏ ਨੇ, ਪਰ ਉੱਥੇ ਬਰਨਾਲਾ ਟੱਬਰ ਤੇ ਢੀਂਡਸਾ ਟੱਬਰ ਇਹ ਵੀ ਅੰਦਰ ਖਾਤੇ ਸਾਇਲੈਂਟ ਨੇ ਕਿ ਹਾਲੇ ਇਹਨਾਂ ਦੀਆਂ ਨਾਰਾਜ਼ਗੀਆਂ ਚੱਲ ਰਹੀਆਂ ਨੇ?
ਵੀ ਇਹ ਤਾਂ ਸਾਇਲੈਂਟ ਹੈ ਹੀ ਭੁੱਲਰ ਸਾਹਿਬ, ਇਹ ਮੈਂ ਗੱਲ ਕਹਿਣਾ ਜਿਹੜਾ ਗਰੁੱਪ ਬਾਦਲ ਅਕਾਲੀ ਦਲ ਜਾਂ ਝੁੰਗਾ ਨਾਲ ਉਹ ਵੀ ਚੁੱਪ ਕਰਿਆ ਬੈਠਾ, ਉਹ ਵੀ ਸਾਇਲੈਂਟ ਆ, ਉਹ ਵੀ ਸਿਰਫ ਇਹ ਦਿਖਾਈ ਦਿੰਦਾ ਜਦੋਂ ਝੁੰਗਾ ਆਉਂਦਾ ਜਾਂ ਕੋਈ ਨਾ ਕੋਈ ਸੁਖਬੀਰ ਸਿੰਘ ਬਾਦਲ ਹੋਣਾ ਦਾ ਪ੍ਰੋਗਰਾਮ ਹੁੰਦਾ।
ਉਹ
ਅਦਰਵਾਈਜ਼ ਜਿਵੇਂ ਕੰਪੇਨ ਚੱਲ ਰਹੀ ਹੈ, ਉਹ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ, ਉਹ ਕਹਿੰਦੇ ਫਿਰਦੇ ਆ ਲੋਕਾਂ ਨੂੰ ਕਿ ਪੋਸਟਰ ਲਾਉਂਦਾ ਫਿਰਦਾ ਗਾ ਜਾਂ ਕੋਈ ਨੁੱਕੜ ਮੀਟਿੰਗਾਂ ਕਰ ਰਹੀ ਹੈ ਲੋਕਲ ਲੀਡਰਸ਼ਿਪ, ਉਹ ਬਿਲਕੁਲ ਹੀ ਦਿਖਾਈ ਨਹੀਂ ਦੇ ਰਿਹਾ ਉਹ ਸਿਸਟਮ।
ਤੇ ਜੇ ਅਕਾਲੀ ਦਲ ਦਾ ਜਿਹੜਾ ਕਾਡਰ ਚੁੱਪ ਆ ਤੇ ਕੀ ਲੱਗਦਾ ਨਹੀਂ ਕਿ ਡਾਇਰੈਕਟ ਜਾਂ ਇਨਡਾਇਰੈਕਟ ਵੇ ਦੇ ਨਾਲ ਬੀਜੇਪੀ ਨੂੰ ਫਾਇਦਾ ਹੋ ਸਕਦਾ?
ਮੇਰਾ ਉਹਦੀ ਕੋਈ ਜ਼ਿਆਦਾ ਬਣਿਆ ਵੀ ਇਹ ਜਿਹੜਾ ਕੇਡਰ ਹੈ ਉਹ ਮਾਨ ਸਾਹਿਬ ਵੱਲ ਭੁਗਤੂ, ਕਿਉਂਕਿ ਪਿਛਲੀਆਂ ਚੋਣਾਂ ਦੇ ਵਿੱਚ ਬਹੁਤ ਹੀ ਜਿਹੜਾ ਸਿਮਰਨਜੀਤ ਮਾਨ ਦਾ ਜਿੱਤਣਾ ਇਹ ਸੀਗਾ ਕਿ ਬਹੁਤੀਆਂ ਧਿਰਾਂ ਸਿਮਰਨਜੀਤ ਮਾਨ ਦੇ ਹੱਕ 'ਚ ਭੁਗਤੀਆਂ ਸੀਗੀਆਂ, ਜਿਹੜੀਆਂ ਆਪੋ ਆਪਣੀਆਂ ਪਾਰਟੀਆਂ ਨਾਲ ਲੜਾਈ ਚੱਲਦੀਆਂ ਸੀਗੀਆਂ।
ਜੀ।
ਉਹ ਇੱਥੇ ਇਹ ਇਹ ਗੱਲ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਚੁੱਪ ਕੀਤਾ ਹੋਇਆ ਕੇਡਰ ਹੈ ਉਹ ਕਿਹਦੇ ਹੱਕ 'ਚ ਭੁਗਤੂਗਾ, ਇਹ ਇਹ ਵੀ ਸਵਾਲ ਬਣਿਆ ਹੋਇਆ ਜੀ। ਉਹ ਖੁੱਲ੍ਹ ਕੇ ਕਿਸੇ ਦੇ ਹੱਕ ਨੂੰ ਤੁਰ ਵੀ ਨਹੀਂ ਰਹੇ, ਕਿਸੇ ਨਾਲ ਗੱਲ ਵੀ ਨਹੀਂ ਕਰ ਰਹੇ, ਚੁੱਪ ਚਪੀਤੇ ਆ। ਜਿਹੜੇ ਲੀਡਰ ਨੇ, ਸਥਾਨਕ ਲੀਡਰ ਆ, ਉਹ ਕਿਤੇ ਨਾ ਕਿਤੇ ਇਕੱਠੇ ਹੁੰਦੇ ਆ, ਦਿਨ ਭਰ ਏਸੀ ਸੁੱਤੇ ਰਹੇ ਆ, ਸ਼ਾਮ ਨੂੰ ਮਾੜੀ ਜਿਹੀ ਗੱਲਬਾਤ ਕਰੀ ਫਿਰ ਚਲੇ ਗਏ। ਜੇ ਕਿਸੇ ਲੀਡਰ ਦਾ ਤਾਂ ਕੋਈ ਫੋਨ ਆ ਗਿਆ ਤਾਂ ਮਾੜਾ ਮੋਟਾ ਸਰਗਰਮੀ ਕਰ ਲਈ, ਨਹੀਂ ਫਿਰ ਆਪ ਚੁੱਪ ਗਏ। ਸੋ ਇਸ ਤਰ੍ਹਾਂ ਦੀ ਸਥਿਤੀ ਹੈ ਬਣੀ ਹੋਈ ਹੈ ਜੀ।
ਅੱਛਾ, ਇੱਕ ਹੋਰ ਸਵਾਲ ਹੈ ਕਿ ਕਿ ਮੁੱਖ ਮੰਤਰੀ bhagwant mann ਦੀ ਪਰਫਾਰਮੈਂਸ ਦੇਖੀਏ ਤੇ ਉਹ ਤਾਂ ਲੱਗਦਾ ਕਿ ਕਾਫੀ ਠੀਕ ਹੈ, ਜਿਵੇਂ ਉਹ ਬ- ਰੋਜ਼ ਹੀ ਦਾਅਵੇ ਕਰ ਰਹੇ ਨੇ ਕਿ ਅਸੀਂ ਬਿਜਲੀ ਫ੍ਰੀ ਕਰ ਦਿੱਤੀ ਹੈ, ਲੋਕ ਬਹੁਤ ਖੁਸ਼ ਨੇ, ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ, ਸੱਤਰ ਹਜ਼ਾਰ ਕਰੋੜ ਤੋਂ ਜ਼ਿਆਦਾ ਨਿਵੇਸ਼ ਹੋ ਗਿਆ, ਕਾਨੂੰਨ ਵਿਵਸਥਾ ਬਿਲਕੁਲ ਹੈ, ਨਸ਼ਿਆਂ 'ਤੇ ਅਸੀਂ ਕੰਟਰੋਲ ਕਰ ਲਿਆ, ਭ੍ਰਿਸ਼ਟਾਚਾਰ 'ਤੇ ਅਸੀਂ ਕੰਟਰੋਲ ਕਰ ਲਿਆ ਤੇ ਬਾਕੀ ਜਿਹੜੀਆਂ ਮ, ਅ, ਗਰੰਟੀਆਂ ਉਹ ਅਸੀਂ ਜਲਦੀ ਪੂਰੀ ਕਰਦੇ ਹਾਂ, ਬੀਬੀਆਂ ਨੂੰ ਹਜ਼ਾਰ ਰੁਪਈਆ ਵੀ ਦੇਵਾਂਗੇ ਬਿਜਲੀ ਚੋਂ ਬਚਾ ਕੇ। ਇਹ ਸੀ ਐਮ ਸਾਹਿਬ ਦੇ ਜਿਹੜੇ ਅ, ਬੋਲ ਨੇ, ਲੋਕੀ ਉਹਨਾਂ ਬੋਲਾਂ ਤੇ ਪਹਿਰਾ ਦੇ ਰਹੇ ਨੇ ਕਿ ਜਾਂ ਫਿਰ ਜਿਹੜੇ ਸੀ ਐਮ ਸਾਹਿਬ ਨੂੰ ਬਾਹਰ ਕੱਢ ਕੇ ਅੱਠ ਜਿਹੜੇ ਉੱਥੇ ਐਮ ਐਲ ਏ, ਜਿਨ੍ਹਾਂ ਚੋਂ ਤਿੰਨ ਮੰਤਰੀ ਵੀ ਹੈ, ਅਮਨ ਅਰੋੜਾ ਹੋ ਗਏ, ਖੁਦ ਮੀਤ ਹੇਅਰ ਹੋ ਗਿਆ ਤੇ ਫਿਰ ਅ, ਅ, ਚੀਮਾ, ਹਰਪਾਲ ਸਿੰਘ ਚੀਮਾ, ਇਹਨਾਂ ਸਾਰਿਆਂ ਦੀ ਪਰਫਾਰਮੈਂਸ ਕਿਹੋ ਜਿਹੀ ਹੈ ਫਿਰ ਜੇ ਸੀ ਐਮ ਸਾਹਿਬ ਦੇ ਬੋਲਾਂ ਤੇ ਵਿਸ਼ਵਾਸ ਕਰ ਰਹੇ ਨੇ ਸੰਗਰੂਰ ਦੇ ਲੋਕ, ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਇਸ ਅ, ਜ਼ਿਲ੍ਹੇ ਤੋਂ ਦਿੱਤਾ ਲੋਕਾਂ ਨੇ?
ਹਾਂ, ਇਹਨਾਂ ਦੇ ਵਿੱਚ ਜਿਹੜੀ ਪਰਫਾਰਮੈਂਸ ਹੈ ਜੀ, ਉਹ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਹੀ ਦਿਖਾ ਦਿੱਤੀ ਹੈ, ਕਿਉਂਕਿ ਇੱਥੇ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਨੌ ਦੇ ਨੌ ਐਮ ਐਲ ਏ ਆ ਜਿਹੜੇ ਉਹ aam aadmi party ਦੇ, ਜਿਹਦੇ ਵਿੱਚੋਂ ਇੱਕ ਸੀ ਐਮ ਆ ਤੇ ਦੂਸਰਾ ਮੀਤ ਹੇਅਰ ਹੈ ਜਿਹੜਾ ਉਹ ਇਸ ਵੇਲੇ ਉਮੀਦਵਾਰ ਹੈ।
ਜੀ।
ਸੋ ਮੀਤ ਹੇਅਰ ਦੇ ਜਾਂ ਸੀ ਐਮ ਸਾਹਿਬ ਦੇ ਵਿਰੁੱਧ ਤਾਂ ਸੁਖਪਾਲ ਸਿੰਘ ਖਹਿਰਾ ਹੁਣੇ ਬੋਲ ਰਹੇ ਆ, ਪਰ ਬਾਕੀ ਦੇ ਸੱਤ ਐਮ ਐਲ ਏ ਦੇ ਵਿੱਚੋਂ ਸਿਰਫ ਤੇ ਸਿਰਫ ਉਹਨਾਂ ਦੇ ਟਾਰਗੇਟ ਪਿਆ ਕੁਲਵੰਤ ਸਿੰਘ ਪੰਡੋਰੀ।
ਜੀ।
ਇਹ ਵੈਸੇ ਦੇਖਣ ਵਾਲੀ ਗੱਲ ਹੈ ਵੀ ਇੱਥੇ ਹਰਪਾਲ ਸਿੰਘ ਚੀਮਾ ਵੀ ਹੈ, ਇੱਥੇ ਅਮਨ ਅਰੋੜਾ ਵੀ ਹੈ, ਤਾਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਨਿਸ਼ਾਨੇ ਤੇ ਇਕੱਲਾ ਪੰਡੋਰੀ ਕਿਉਂ ਆਇਆ?
ਜੀ।
ਸੋ ਇਹਦਾ ਵੱਡਾ ਕਾਰਨ ਜਿਹੜਾ ਮੈਂ ਸਮਝਦਾ ਇਹ ਹੈ ਕਿ ਪੰਡੋਰੀ ਦਾ ਹਲਕਾ ਜਿਹੜਾ ਮਹਿਲ ਕਲਾਂ ਹਲਕੇ ਦੇ ਵਿੱਚ aam aadmi party ਜਿਹੜੀ ਮਜ਼ਬੂਤ ਦਿਖਾਈ ਦੇ ਰਹੀ ਹੈ, ਜਿਹੜੇ ਇਕੱਠ ਜਿਹੜੇ ਵੱਡੇ ਹੋ ਰਹੇ ਨੇ, ਲੋਕਾਂ ਦੇ ਵਿੱਚੋਂ ਵਿਚਰ ਰਿਹਾ, ਲੋਕਾਂ ਦੇ ਨੇੜੇ ਰਿਹਾ, ਸੋ ਇਹੀ ਲੱਗਦਾ ਹੈ ਬਾਕੀ ਐਮ ਐਲ ਏ ਦੀ ਜਿਹੜੀ ਕਾਰਗੁਜ਼ਾਰੀ ਆ ਉਹਨਾਂ ਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਨਹੀਂ ਹੈ ਜੀ ਮਹਿਲ ਕਲਾਂ ਵਾਲੇ ਦੀ। ਸੋ ਇਸੇ ਕਰਕੇ ਮਹਿਲ ਕਲਾਂ ਤੋਂ ਟਾਰਗੇਟ ਤੇ ਲਿਆ ਹੋਇਆ ਕੁਲਵੰਤ ਸਿੰਘ ਪੰਡੋਰੀ ਤੇ ਸੁਖਪਾਲ ਸਿੰਘ ਖਹਿਰਾ ਨੇ ਲਗਾਤਾਰ ਉਹਨਾਂ ਦੇ ਉੱਪਰ ਵਾਰ ਕਰ ਰਿਹਾ, ਜਦੋਂ ਕਿ ਦੋ ਹੋਰ ਦੋ ਮੰਤਰੀ ਵੀ ਨੇ, ਪਰ ਉਹਨਾਂ ਬਾਰੇ ਕਦੇ ਵੀ ਉਹਨਾਂ ਦਾ ਤੁਸੀਂ ਕੋਈ ਬਿਆਨ ਜਾਂ ਕੋਈ ਜ਼ਿਕਰ ਜ਼ਿਕਾਰ ਇਸ ਤਰ੍ਹਾਂ ਦਾ ਨਹੀਂ ਸੁਣਿਆ ਹੈਗਾ। ਸੋ ਇਹ ਵੀ ਇੱਕ ਵੱਡਾ ਕਾਰਨ ਤੁਹਾਨੂੰ ਦੱਸ ਰਿਹਾ ਵੀ ਜਿਹੜਾ ਕੁਲਵੰਤ ਸਿੰਘ ਪੰਡੋਰੀ ਉਹਨਾਂ ਨੂੰ ਟਾਰਗੇਟ ਤੇ ਲੈਣ ਦਾ। ਦੂਸਰੀ ਗੱਲ ਜਿਹੜੀ ਇਹ ਨਾਲ ਨਾਲ ਹੋਰ ਗੱਲ ਇੱਕ ਆਉਂਦੀ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਮੁੱਖ ਮੰਤਰੀ ਸਾਹਿਬ ਦਾ ਕਿੰਨਾ ਕੁ ਅਸਰ ਹੈ, ਇਹਦਾ ਅਸਰ ਜਿਹੜਾ ਹੈਗਾ ਦੋ ਤਿੰਨ ਚੀਜ਼ਾਂ ਦਾ ਅਸਰ ਬਹੁਤ ਵੱਡਾ ਜੀ। ਇੱਕ ਤਾਂ ਜਿਹੜੀ ਬਿਜਲੀ ਫ੍ਰੀ ਵਾਲੀ ਹੈ, ਉਹਦਾ ਬਹੁਤ ਵੱਡਾ ਅਸਰ ਹੈ।
ਜੀ।
ਸੋ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਵੀ ਬੀਜੇਪੀ ਹੈ ਜਿਹੜੀ ਹਿੰਦੂ ਵੋਟ ਆ ਉਹ ਬੀਜੇਪੀ ਵੱਲ ਜਾ ਰਹੀ ਹੈ। ਮੈਂ ਜੋ ਪਿੰਡਾਂ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਖਾਸ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਬਹੁਤ ਸਾਰਿਆਂ ਨਾਲ, ਤਾਂ ਉਹ ਇਸ ਗੱਲ ਨੂੰ ਮੰਨਦੇ ਆ ਵੀ ਅਸੀਂ ਕਿਸੇ ਗਿਣਤੀ 'ਚ ਨਹੀਂ ਸੀ ਆਉਂਦੇ, ਜਾਂ ਤਾਂ ਜੇ ਕੋਈ ਸਹੂਲਤ ਮਿਲਦੀ ਸੀ ਉਹ ਕਿਸਾਨਾਂ ਨੂੰ ਦੇ ਦਿੱਤੀ ਜਾਂਦੀ ਸੀ ਜਾਂ ਐਸਸੀ ਵਰਗ ਨੂੰ ਦੇ ਦਿੱਤੀ ਜਾਂਦੀ ਸੀ।
ਜੀ।
ਉਹ ਕਹਿੰਦੇ ਵੀ ਪਹਿਲੀ ਸਰਕਾਰ ਹੈ ਜਿਹਨੇ ਸਾਡੇ ਬਿੱਲ ਮਾਫ਼ ਕੀਤੇ ਆ, ਸਾਨੂੰ ਕਿਸੇ ਨੂੰ ਪੰਜ ਹਜ਼ਾਰ ਕਿਸੇ ਨੂੰ ਸੱਤ ਹਜ਼ਾਰ ਮਹੀਨੇ ਦਾ ਵੱਧ ਰਿਹਾ ਵਾ। ਸੋ ਇਹ ਇਹ ਇੱਕ ਬੜਾ ਵੱਡਾ ਫੈਕਟ ਹੈ ਜਿਹੜਾ ਕਿ ਅਣਦੇਖਿਆ। ਉਹ ਵਰਗ ਜਿਹੜਾ ਨਾ ਉਹ ਐਸਸੀ ਵਰਗ ਦੀਆਂ ਸਹੂਲਤਾਂ ਚ ਆਉਂਦਾ ਸੀ, ਨਾ ਉਹ ਕਿਸਾਨਾਂ ਦੇ ਵਿੱਚ ਆਉਂਦਾ ਸੀ, ਉਹ ਵਰਗ ਜਿਹੜਾ ਇਹ ਬਹੁਤ ਮਹਿਸੂਸ ਕਰ ਰਿਹਾ ਕਿ ਪਹਿਲੀ ਵਾਰ ਸਾਨੂੰ ਰਾਹਤ ਹੈ ਕਿਸੇ ਸਰਕਾਰ ਨੇ ਦਿੱਤੀ ਹੈ, ਤਾਂ ਉਹ ਭਗਵੰਤ ਸਿੰਘ ਮਾਨ ਹੋਣਾ ਦੀ ਸਰਕਾਰ ਨੇ ਦਿੱਤੀ ਹੈ। ਦੂਸਰਾ ਜਿਹੜਾ ਬਿਜਲੀ ਬਿਜਲੀ ਵਾਲਾ ਮਸਲਾ ਸੀਗਾ, ਬਿਜਲੀ ਵਾਲਾ ਮਸਲਾ ਵੀ ਕਾਫੀ ਵੱਡੀ ਪੱਧਰ ਦੇ ਉੱਪਰ ਆਪਾਂ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਦਿਨੇ ਲਾਈਟ ਮਿਲੀ ਹੈ, ਇਹ ਉਹਦਾ ਵੀ ਬਹੁਤ ਵੱਡਾ ਫਾਇਦਾ।
ਜੀ।
ਉਹ ਵੀ ਕਿਸਾਨ ਲੋਕ ਕਿਸਾਨ ਨੇ ਇਸ ਗੱਲ ਨੂੰ ਮੰਨਦੇ ਆ ਕਿ ਇਸ ਵਾਰ ਲਾਈਟ ਪੀਣੀ ਵੀ ਆਈ ਹੈ ਤੇ ਔਰ ਦੇਣ ਵੀ ਆਉਂਦੀ ਹੈਗੀ। ਜਿਹੜੀਆਂ ਹਾਲਾਤਾਂ ਖਰਾਬ ਹੁੰਦੀਆਂ ਸੀ ਉਹ ਹਟੀਆਂ ਨਹੀਂ ਗਿਆ। ਉਹਦੇ ਵਿੱਚ ਕਿਸਾਨੀ ਦੇ ਵਿੱਚ ਵੀ ਇੱਕ ਇਹ ਚੰਗਾ ਮੈਸੇਜ ਹੈ ਜਿਹੜਾ ਗਿਆ, ਇਹ ਵੀ ਲੋਕ ਸਰਕਾਰ ਦੀ ਚੰਗੀ ਗੱਲ ਮੰਨਦੇ ਆ, ਜਿਹਦੇ ਨਾਲ ਹੋ ਸਕਦਾ ਵੀ ਭਗਵੰਤ ਸਿੰਘ ਮਾਨ ਹੋਣਾ ਦੀ ਜਿਹੜੀ ਵੇਟ ਹੈ ਉਹ ਉਹ ਵੱਧ ਸਕਦੀ ਹੈ, ਇਸ ਪਾਸੇ ਤੇ ਨਵਾਂ ਵਰਗ ਆ ਜਿਹੜਾ ਉਹ ਪਾ ਸਕਦਾ ਹੈ। ਸੋ ਇਹਦੇ ਨਾਲ ਨਾਲ ਨਹਿਰੀ ਪਾਣੀ ਵਾਲਾ ਜਿਹੜਾ ਮਸਲਾ ਉਹਨੂੰ ਵੀ ਲੋਕ ਸਲਾਹ ਰਹੇ ਨੇ। ਸੋ ਕੁਝ ਮਸਲੇ ਇਸ ਤਰ੍ਹਾਂ ਦੇ ਹੈ ਜਿਹੜੇ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਟੱਚ ਕੀਤੇ ਨੇ ਔਰ ਉਹ ਭਗਵੰਤ ਸਿੰਘ ਮਾਨ ਹੋਣਾ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਚੰਗਾ ਵੀ ਸਮਝ ਰਹੇ ਨੇ। ਜੀ
ਅੱਛਾ, ਜਿਵੇਂ ਇਹਨਾਂ ਦਾ ਵਿਰੋਧ ਹੋ ਰਿਹਾ, ਬੀਜੇਪੀ ਅਰਵਿੰਦ ਖੰਨਾ ਸਾਹਿਬ ਦਾ ਵਿਰੋਧ ਹੋ ਰਿਹਾ, ਕੀ ਉਹਦੇ ਨਾਲ ਮਾਲਵੇ ਜਾਂ ਸੰਗਰੂਰ ਦੀ ਗੱਲ ਕੀਤੀ ਆਪਾਂ ਕਰ ਰਹੇ ਹਾਂ, ਜਿਹੜਾ ਹਿੰਦੂ ਭਾਈਚਾਰਾ ਉਹ ਪੋਲਰਾਈਜੇਸ਼ਨ ਹੋ ਰਹੀ ਹੈ ਕਿ ਨਹੀਂ? ਧੱਕਾ ਕਰ ਰਹੇ ਨੇ ਕਿਸਾਨ, ਬੀਜੇਪੀ ਦੇ ਉਮੀਦਵਾਰ ਨੂੰ ਵੋਟਾਂ ਨਹੀਂ ਮੰਗਣ ਦਿੱਤੀਆਂ ਜਾਂ ਰੋਜ਼ ਹੀ ਪ੍ਰੋਟੈਸਟ ਕੀਤੇ ਜਾ ਰਹੇ, ਕਿਤੇ ਨਾ ਕਿਤੇ ਮਹਿਸੂਸ ਕਰਦੇ ਹੋ ਕਿ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਆ ਜਾਂ ਜਿਹੜਾ ਮਾਲਵੇ ਦਾ ਜਿਹੜਾ ਹਿੰਦੂ ਭਾਈਚਾਰਾ ਬੜਾ ਸੈਕੂਲਰ ਸੀ ਉਹਦੇ 'ਚ ਜ਼ਹਿਰ ਜਿਹੜਾ ਵਾ ਘੋਲਿਆ ਜਾ ਰਿਹਾ ਹੈਗਾ? ਅਤੇ ਖਾਸ ਕਰਕੇ ਇਹਦੇ ਪਿੱਛੇ ਤੁਸੀਂ ਵੀ ਚੰਗੀ ਤਰ੍ਹਾਂ ਉਹਨਾਂ ਲੋਕਾਂ ਦੀ ਸਿਆਸਤ ਨੂੰ ਸਮਝਦੇ ਹੋ ਜਿਹੜੇ ਐਂਟੀ ਸਿੱਖ ਆ ਅਤੇ ਐਂਟੀ ਪੰਜਾਬ ਆ।
ਜੀ ਬਿਲਕੁਲ ਜੀ, ਇਹ ਗੱਲ ਤਾਂ ਤੁਹਾਡੀ ਬਿਲਕੁਲ ਗੱਲ ਹੈ, ਧਰੂਵੀਕਰਨ ਤਾਂ ਕੀਤਾ ਜਾ ਰਿਹਾ, ਪੂਰਾ ਜ਼ੋਰ ਹੈ ਜਿਹੜਾ ਇਸ ਤੇ ਲੱਗਾ ਹੋਇਆ, ਕੱਲਾ ਹਿੰਦੂ ਵੋਟ ਤੇ ਨਹੀਂ ਲੱਗਿਆ ਹੋਇਆ, ਇਹਦੇ ਨਾਲ ਐਸਸੀ ਵੋਟ ਨੂੰ ਵੀ ਟੱਚ ਕੀਤਾ ਜਾ ਰਿਹਾ ਹੈਗਾ।
ਜੀ
ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੋਣਾ ਵੀ ਬਰਨਾਲੇ ਦੇ ਵਿੱਚ ਇੱਕ ਰੌਲਾ ਪਿਆ ਵਪਾਰੀਆਂ ਦਾ ਤੇ ਕਿਸਾਨ ਯੂਨੀਅਨ ਦਾ, ਜਿਹੜਾ ਕਿ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਸੀਗਾ ਕੋਈ, ਉਸ ਮਾਮਲੇ ਨੂੰ ਵੀ ਲੈ ਕੇ ਮਤਲਬ ਪ੍ਰਚਾਰ ਇਸ ਤਰ੍ਹਾਂ ਦਾ ਕੀਤਾ ਗਿਆ ਵੀ ਇਹ ਜਗ੍ਹਾ ਜਗ੍ਹਾ ਧਰਨੇ ਲਾਉਂਦੇ ਨੇ ਤੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ।
ਜੀ
ਉਹ ਗੱਲ ਮਤਲਬ ਬੀਜੇਪੀ ਦੇ ਵਿਰੋਧ ਤੋਂ ਇੱਕ ਸਿਆਸੀ ਧਿਰ ਦੇ ਵਿਰੋਧ ਦੀ ਬਜਾਏ ਉਹਨੂੰ ਇਸ ਤਰ੍ਹਾਂ ਦੇ ਰੰਗ ਦੀ ਦਿੱਤੀ ਜਾ ਰਹੀ ਹੈ ਕਿ ਇਹ ਜਿਹੜਾ ਵਿਰੋਧ ਹੈ ਇਹ ਵਪਾਰੀ ਵਰਗ ਦਾ ਹੋ ਰਿਹਾ ਹੈਗਾ, ਇਹ ਮਤਲਬ ਇਸ ਤਰ੍ਹਾਂ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹਾਲਾਂਕਿ ਹੁਣ ਅਰਵਿੰਦ ਖੰਨਾ ਵੀ ਇਹ ਬੋਲੀ ਬੋਲਣ ਲੱਗ ਗਿਆ, ਪਰ ਪਹਿਲਾਂ ਹੰਸਰਾਜ ਹੰਸ ਉਹਨਾਂ ਨੇ ਜਿਹੜੀ ਬੋਲੀ ਬੋਲੀ ਹੈ ਪਿਛਲੇ ਦਿਨਾਂ ਦੇ ਵਿੱਚ, ਉਹਦੇ 'ਚ ਇਹ ਹੈ ਵੀ ਐਸਸੀ ਵੋਟਾਂ ਨੂੰ ਵੀ ਉਹ ਟੱਚ ਕਰ ਰਹੇ ਨੇ, ਐਸਸੀ ਵੋਟਾਂ ਨੂੰ ਵੀ ਉਹ ਕਹਿ ਰਹੇ ਨੇ ਵੀ ਬਾਬਾ ਜੀਵਨ ਸਿੰਘ ਦੀ ਫੌਜ ਹੈ, ਇਹ ਕਿਸੇ ਤੋਂ ਡਰਦੀ ਨਹੀਂ ਹੈਗੀ, ਅਸੀਂ ਉਹਨਾਂ ਨੂੰ ਜੁੱਤੀਆਂ ਦੇ ਮਾਲਕ ਮਤਲਬ ਜਿਸ ਤਰ੍ਹਾਂ ਉਹ ਭਾਸ਼ਾ ਵਰਤ ਰਹੇ ਨੇ, ਜੁੱਤੀਆਂ ਦੇ ਯਾਰ ਨੇ ਇਹ, ਤੇ ਇਹਨਾਂ ਦੇ ਫੇਰ ਨਹੀਂ ਪੈਣੀ ਆ। ਸੋ ਇਸ ਤਰ੍ਹਾਂ ਦੇ ਨਾਲ ਉਸ ਵਰਗ ਨੂੰ ਜਿਹੜਾ ਕਿਤੇ ਨਾ ਕਿਤੇ ਮਤਲਬ ਧਨਾਢ ਲੋਕਾਂ ਨੂੰ, ਧਾਰ ਕਿਸਾਨਾਂ ਨੂੰ ਹੀਟ ਕਰਦਾ, ਇਹ ਵੀ ਵਰਗ ਹੈਗਾ ਸਾਡੇ ਪੰਜਾਬ ਦੇ ਵਿੱਚ, ਉਹਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ ਕਿ ਆਹ ਵਰਗ ਵੀ ਹੈ ਜਿਹੜਾ ਇਸ ਗੱਲ ਨੂੰ ਵੀ ਨਫ਼ਰਤ ਦੀ ਨਿਗਾਹ ਨਾਲ ਦੇਖਦਾ, ਉਹਨੂੰ ਵੀ ਧਰੁਵੀਕਰਨ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਸੋ ਇਹ ਇਹ ਜ਼ਰੂਰ ਹੋ ਰਿਹਾ ਹੈਗਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮਤਲਬ ਹਿੰਦੂ ਵੋਟ ਦੇ ਨਾਲ ਉਹ ਪਲੱਸ ਐਸਸੀ ਵੋਟ ਨੂੰ ਵੀ ਮਤਲਬ ਟੱਚ ਕਰਨ ਦੀ ਕੋਸ਼ਿਸ਼ ਹੈ ਬੀਜੇਪੀ ਵੱਲੋਂ ਜਾਂ ਉਹਨਾਂ ਦੇ ਹੋਰ ਲੀਡਰ ਵੱਲੋਂ, ਉਹਨਾਂ ਦੇ ਸੋਸ਼ਲ ਮੀਡੀਆ ਵੱਲੋਂ ਇਸ ਤਰ੍ਹਾਂ ਦੀ ਹੋ ਰਹੀ ਹੈਗੀ, I T wing ਵੱਲੋਂ ਉਹਨਾਂ ਦੇ ਇਸ ਤਰ੍ਹਾਂ ਦਾ ਪ੍ਰਚਾਰ ਹੈ ਜਿਹੜਾ ਚਲਾਇਆ ਜਾ ਰਿਹਾ ਜੀ।
ਇੱਥੇ ਰਾਮ ਮੰਦਿਰ ਦਾ ਮੁੱਦਾ ਵੀ ਦੇਖਣ ਨੂੰ ਤੁਹਾਨੂੰ ਮਿਲ ਰਿਹਾ ਜੀ?
ਹਾਂ, ਥੋੜ੍ਹਾ ਬਹੁਤ ਹੈ ਜੀ, ਉਹਦਾ ਬਹੁਤਾ ਨਹੀਂ ਹੈਗਾ, ਉਹਦਾ ਥੋੜ੍ਹਾ ਬਹੁਤ ਦੂਰ ਹੈਗਾ। ਤੇ ਇਹਦੇ ਨਾਲ ਨਾਲ ਜਿੱਥੇ ਅਸੀਂ ਗੱਲ ਕਰਦੇ ਹਾਂ ਰਾਮ ਮੰਦਿਰ ਦੀ, ਉੱਥੇ ਬੀਜੇਪੀ ਦਾ ਇੱਕ ਇਸ ਕਰਕੇ ਵੀ ਵਿਰੋਧ ਹੈ ਕਿ ਜਿਵੇਂ ਜੀਐਸਟੀ ਹੈ ਜਾਂ ਸਾਡੇ ਖਾਸ ਕਰਕੇ ਜੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਾਂ ਮੈਂ, ਬਰਨਾਲੇ ਦੇ ਵਿੱਚ ਸਾਡੇ ਜਿਹੜਾ ਆਊਟਲੈਟ ਸਥਾਪਿਤ ਕੀਤਾ ਗਿਆ ਲੁਧਿਆਣੇ ਦੇ ਵਿੱਚ, ਉਹਨੂੰ ਲੈ ਕੇ ਜਿਹੜਾ ਛੋਟਾ ਵਪਾਰੀ ਵਰਗ ਆ ਉਹ ਬਿਲਕੁਲ ਮਾਰਿਆ ਗਿਆ। ਸੋ ਕਾਰਪੋਰੇਟ ਘਰਾਣਿਆਂ ਦਾ ਆਉਣਾ, ਕਾਰਪੋਰੇਟ ਵੱਡੇ ਕਾਰਪੋਰੇਟ ਦਾ ਆ ਕੇ ਇੱਕ ਨਵਾਂ ਸ਼ਹਿਰ ਵਸਾ ਦੇਣਾ ਬਰਨਾਲੇ ਦੇ ਬਰਾਬਰ, ਤੇ ਉਹ ਗੱਲ ਕਿਤੇ ਨਾ ਕਿਤੇ ਜਿਹੜੀ ਰਾਮ ਮੰਦਿਰ ਵਾਲੀ ਗੱਲ ਨੂੰ ਕਾਟ ਕਰਦੀ ਹੈ ਤੇ ਲੋਕਾਂ ਨੂੰ ਲੱਗਦਾ ਵੀ ਇਕੱਲੇ ਰਾਮ ਮੰਦਿਰ ਨੂੰ ਕੀ ਕਰਾਂਗੇ, ਸਾਡਾ ਰੁਜ਼ਗਾਰ ਹੈ ਜਿਹੜਾ ਇਹ ਇਸੇ ਸਰਕਾਰ ਦੇ ਵਿੱਚ ਖੋਹਿਆ ਗਿਆ। ਇਹ ਗੱਲ ਵੀ ਲੋਕਾਂ ਦੇ ਵਿੱਚ ਚੱਲ ਰਹੀ ਹੈ। ਜਿਹੜਾ ਛੋਟਾ ਦੁਕਾਨਦਾਰ ਹੈ ਇਸ ਗੱਲ ਨੂੰ ਚੰਗੀ ਤਰ੍ਹਾਂ ਭਾਂਪ ਰਿਹਾ, ਸਮਝ ਰਿਹਾ ਔਰ ਉਹ ਇਸ ਗੱਲ ਦੀ ਚਰਚਾ ਵੀ ਕਰ ਰਹੇ ਆ ਵੀ ਇਹ ਰੁਜ਼ਗਾਰ ਹੀ ਨਾ ਰਿਹਾ ਤਾਂ ਫਿਰ ਇਕੱਲਾ ਮਤਲਬ ਰਾਮ ਮੰਦਿਰ ਦੀ ਜਾਂ ਧਰਮ ਦੀ ਗੱਲ ਕਿੱਥੇ ਰਹਿਣੀ ਆ। ਸਭ ਤੋਂ ਪਹਿਲਾਂ ਤਾਂ ਰੋਟੀ ਵਾਲੀ ਗੱਲ ਹੈ। ਤੇ ਇਹ ਜਿਹੜਾ ਮਤਲਬ ਇੱਕ ਨਵਾਂ ਸ਼ਹਿਰ ਬਰਨਾਲੇ ਦੇ ਬਰਾਬਰ ਵਸਾਤਾ, ਇਹਦਾ ਵੀ ਮਤਲਬ ਹਿੰਦੂ ਵੋਟ ਤੇ ਪ੍ਰਭਾਵ ਆ ਉਸ ਗੱਲ ਦਾ ਜੀ, ਨੈਗੇਟਿਵ ਪ੍ਰਭਾਵ ਗਿਆ ਸਰਕਾਰ ਦਾ।
ਅੱਛਾ, ਇੱਕ ਹੋਰ ਸੰਧੂ ਸਾਹਿਬ ਦੱਸੋ ਕਿ ਸੰਗਰੂਰ ਦੇ ਲੋਕਾਂ ਦੀ ਗੱਲ ਹੋ ਰਹੀ ਹੈ, ਸੰਗਰੂਰ ਦੇ ਮੁੱਦਿਆਂ ਦੀ ਗੱਲ ਹੋ ਰਹੀ ਹੈ ਕਿ ਜਾਂ ਇੱਕ ਦੂਜੇ ਨੂੰ ਨੀਵਾਂ ਹੀ ਦਿਖਾਇਆ ਜਾ ਰਿਹਾ ਲੀਡਰਾਂ ਵੱਲੋਂ ਜੀ?
ਨਹੀਂ ਨਹੀਂ, ਸੰਗਰੂਰ ਦੀ ਗੱਲ ਕੋਈ ਨਹੀਂ ਹੋਣੀ ਜੀ, ਇੱਥੇ ਸਾਰਾ ਇੱਕ ਦੂਸਰੇ ਨੂੰ ਨੀਵੇਂ ਦਿਖਾ ਰਿਹਾ। ਜਿਹੜਾ ਪ੍ਰਚਾਰ ਆ ਉਹਦੇ ਵਿੱਚੋਂ ਮੁੱਦੇ ਬਿਲਕੁਲ ਗਾਇਬ ਨੇ ਹੈਗੇ।
ਜੀ
ਕੋਈ ਪੰਜਾਬ ਦਾ ਮੁੱਦਾ ਨਹੀਂ ਸੁਣ ਰਿਹਾ, ਕੋਈ ਸੰਗਰੂਰ ਦਾ ਮੁੱਦਾ ਨਹੀਂ ਸੁਣ ਰਿਹਾ। ਮਤਲਬ ਇੱਥੇ ਮੁੱਦੇ ਤਾਂ ਹੈ ਹੀ ਨਹੀਂ ਜੀ। ਪੰਜਾਬ ਦੇ ਪਾਣੀਆਂ ਦੀ ਗੱਲ ਕਿੱਥੇ ਆ, ਪੰਜਾਬ ਤੇ ਜਿਹੜਾ ਪ੍ਰਵਾਸ ਹੋ ਰਿਹਾ ਉਹਦੀ ਗੱਲ ਕਿੱਥੇ ਆ? ਕੋਈ ਕਿਸੇ ਵੀ ਐਮਪੀ ਦੇ ਵੱਲੋਂ ਜਾਂ ਕਿਸੇ ਵੀ ਉਮੀਦਵਾਰ ਵੱਲੋਂ, ਸਿਟਿੰਗ ਐਮਪੀ ਵੱਲੋਂ ਜਾਂ ਕਿਸੇ ਪਾਰਟੀ ਵੱਲੋਂ, ਪ੍ਰਧਾਨ ਵੱਲੋਂ ਵੀ ਇਹ ਜਿਹੜੇ ਮੁੱਦੇ ਆ, ਜਿਹੜੇ ਅਸਲ ਮੁੱਦੇ ਆ ਪੰਜਾਬ ਦੇ, ਪੰਜਾਬ ਖਾਲੀ ਹੋ ਰਿਹਾ ਦਿਨੋਂ ਦਿਨ, ਪਾਣੀ ਜਿਹੜਾ ਵੀ ਖਾਲੀ ਹੋ ਰਿਹਾ ਤੇ ਪੰਜਾਬ ਆਪਣੇ ਵਸਨੀਕਾਂ ਵੱਲੋਂ ਵੀ ਖਾਲੀ ਹੋ ਰਿਹਾ ਵਾ। ਸੋ ਇਹ ਮੁੱਦੇ ਜਿਹੜੇ ਵੱਡੇ ਮੁੱਦੇ ਆ, ਇਹ ਕਿਤੇ ਕਿਸੇ ਨੇ ਟੱਚ ਨਹੀਂ ਕੀਤੇ ਹੋਏ ਵੀ ਇਹਦਾ ਕੀ ਹੱਲ ਹੋਣਾ ਚਾਹੀਦਾ। ਬਾਕੀ ਹੋਰ ਪੰਜਾਬ ਦੇ ਜਿਹੜੇ ਸੈਂਟਰ ਨਾਲ ਮੁੱਦੇ ਆ, ਉਹਨਾਂ ਦੀ ਕੋਈ ਗੱਲ ਨਹੀਂ ਵੀ ਅਸੀਂ ਜਾ ਕੇ ਸੈਂਟਰ ਦੇ ਵਿੱਚ ਆਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ, ਆਹ ਅਸੀਂ ਕੋਈ ਹੱਲ ਕਰਾਂਗੇ, ਬਿਲਕੁਲ ਹੀ ਨਹੀਂ ਹੈਗਾ। ਹੁਣ ਸਾਡੇ ਦਾ ਵੱਡਾ ਮੁੱਦਾ ਸਾਡਾ ਕੀ ਹੈ? ਦੇਖੋ ਜੀ, ਤੁਸੀਂ ਕਮਾਲ ਦੀ ਗੱਲ ਮੰਨੋਗੇ ਜਗਤਾਰ ਜੀ, ਮੈਂ ਤੁਹਾਡੇ ਕੋਲ ਆਉਣਾ ਹੋਵੇ ਤੇ ਮੈਂ ਉੱਥੋਂ ਜੇ ਮੈਨੂੰ ਪੰਜ ਵੱਜ ਜਾਣ ਤੁਹਾਡੇ ਕੋਲ ਦਫ਼ਤਰ 'ਚ ਤੁਹਾਡੇ, ਤਾਂ ਮੈਂ ਮੁੜ ਕੇ ਬਰਨਾਲੇ ਨਹੀਂ ਆ ਸਕੂੰਗਾ, ਕਿਉਂਕਿ ਕੋਈ ਕਨੈਕਟੀਵਿਟੀ ਨਹੀਂ ਹੋਈ।
ਜੀ ਜੀ
ਅਸੀਂ ਜਾ ਕੇ ਮੈਂ ਰਾਜਪੁਰੇ ਆਊਂਗਾ, ਉੱਥੇ ਫੇਰ ਕੋਈ ਬੱਸ ਭਾਲੂੰਗਾ, ਕਿਤੇ ਨਾ ਕਿਤੇ ਹੀ ਤੁਰਿਆ ਫਿਰੂੰਗਾ ਰਾਹ 'ਚ। ਵੀ ਸਾਡੇ ਰੇਲ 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 ਨਾਲ ਨਹੀਂ ਜੋੜ ਸਕੇ, ਮਾਂ ਕੋਈ ਮਾਲਵੇ ਨੂੰ ਰੇਲਵੇ ਲਿੰਕ ਆ ਜਿਹੜਾ ਚੰਡੀਗੜ੍ਹ ਨਾਲ ਨਹੀਂ ਕਰ ਸਕੇ। ਕਿੰਨੇ ਐਮਪੀ ਆ ਗਏ, ਕਿੰਨੇ ਗਏ ਆ। ਜਿਹੜਾ ਸੈਂਟਰ ਦਾ ਮਹਿਕਮਾ ਇਹਦੀ ਕੋਈ ਵੀ ਗੱਲ ਨਹੀਂ ਕਰ ਰਿਹਾ, ਨਾ ਕੋਈ ਬਠਿੰਡੇ ਗੱਲ ਕਰ ਰਿਹਾ, ਸੰਗਰੂਰ ਗੱਲ ਕਰ ਰਿਹਾ, ਕਿ ਰਾਜਧਾਨੀ ਨੂੰ ਮਾਲਵੇ ਨੂੰ ਮਤਲਬ ਰੇਲ ਦੀ ਕਨੈਕਟੀਵਿਟੀ ਕਰ ਦਿਆਂਗੇ। ਸੋ ਇਹ ਗੱਲਾਂ ਹੀ ਆ ਜਿਹੜੀਆਂ ਕਿ ਇਹ ਬਸ ਇਹ ਗੱਲਾਂ ਵੀ ਪਿੰਡਾਂ ਦੇ ਲੋਕ ਪਤਾ ਉਹ ਦੂਸਰਿਆਂ ਦੇ ਨਾਂ ਲਈ ਜਾਂਦਾ ਹੈਗਾ, ਉਹ ਵੀ ਨਾਲ ਨਾਲ ਬਹੁਤਾ ਸਿੱਧੂ ਮੂਸੇ ਵਾਲੇ ਰੌਲਾ ਪਾਈ ਜਾਂਦੇ ਆ ਵਿੱਚ ਵੀ ਇਹਦਾ ਬਾਪ ਇਹਨਾਂ ਵੱਲ ਆ ਗਿਆ, ਉਹ ਮੁੰਡੇ ਦੀ ਸਿੱਧੂ ਮੂਸੇ ਵਾਲੇ ਦੀ ਫੋਟੋ ਮਾਨ ਸਾਹਿਬ ਲਾਈ ਫਿਰਦੀ ਆ, ਸਿੱਧੂ ਮੂਸੇ ਵਾਲੇ ਦਾ ਪਿਤਾ ਸੁਖਪਾਲ ਸਿੰਘ ਖਹਿਰੇ ਨਾਲ ਤੁਰਿਆ ਫਿਰਦਾ। ਸੋ ਇਸ ਤਰ੍ਹਾਂ ਦੇ ਹੋਰ ਹੀ ਭੰਬਲ ਭੂਸੇ ਵਾਲੀਆਂ ਗੱਲਾਂ ਜਿਹੜੀਆਂ ਉਹ ਪੈਦਾ ਕੀਤੀਆਂ ਜਾ ਰਹੀਆਂ ਨੇਗੀਆਂ, ਨਾ ਕਿ ਮਤਲਬ ਕਿਸੇ ਮੁੱਦਿਆਂ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ ਹੈਗਾ।
ਅਗਰ ਅੱਠ ਹਲਕਿਆਂ ਨੂੰ ਛੱਡ ਕੇ ਅਗਰ ਮਲੇਰਕੋਟਲੇ ਦੀ ਗੱਲ ਕੀਤੀ ਜਾਵੇ, ਉਹ ਬੜਾ ਡਿਸਾਈਡਿੰਗ ਹਲਕਾ, ਖਾਸ ਕਰਕੇ ਸਿਮਰਨਜੀਤ ਮਾਨ ਦਾ ਚਹੇਤਾ ਹਲਕਾ ਜਾਂ ਮਲੇਰਕੋਟਲਿਆਂ ਵਾਸਤੇ ਸਿਮਰਨਜੀਤ ਸਿੰਘ ਮਾਨ ਚਹੇਤੇ ਨੇ, ਉੱਥੋਂ ਕਿਹੋ ਜਿਹੀਆਂ ਤੁਹਾਨੂੰ ਕਨਸੂਹਾਂ ਮਿਲ ਰਹੀਆਂ ਇਸ ਵਾਰ ਜੀ?
ਇਸ ਵਾਰ ਵੀ ਉੱਥੇ ਪਹਿਲੀ ਗੱਲ ਤਾਂ ਇਹ ਵੀ ਜਿਹੜਾ aam aadmi party ਦਾ ਵਿਧਾਇਕ ਹੈ ਜਮਾਲੂ, ਉਹਦਾ ਬਹੁਤ ਜ਼ਿਆਦਾ ਵਿਰੋਧ ਹੈ, ਉਹਦਾ ਬਹੁਤ ਵੱਡਾ ਵਿਰੋਧ ਹੈ ਮੁਸਲਮਾਨ ਭਾਈਚਾਰੇ ਦੇ ਵਿੱਚ।
ਜੀ।
ਇਹ ਇਹ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿਉਂਕਿ ਮੁਸਲਮਾਨ ਭਾਈਚਾਰੇ ਦੇ ਬਹੁਤ ਸਾਰੇ ਜਿਹੜੇ ਲੋਕ ਨੇਗੇ, ਜਿਹੜੇ ਉੱਥੋਂ ਦੇ ਐਮ ਸੀ ਨੇ ਜਾਂ ਉੱਥੇ ਕੁਛ ਮਤਲਬ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਲੋਕ ਨੇ ਜਿਹੜੇ ਆਪਣਾ ਆਪਣੀ ਹੈਸੀਅਤ ਰੱਖਦੇ ਨੇ, ਉਹ ਤਕਰੀਬਨ ਸਾਰੇ ਜਿਹੜੇ ਉੱਥੋਂ ਦੇ ਵਿਧਾਇਕ ਤੋਂ ਨਾਰਾਜ਼ ਦਿਖਾਈ ਦੇ ਰਹੇ ਨੇਗੇ।
ਹੂੰ ਜੀ
ਸੋ ਦੂਸਰੇ ਪਾਸੇ ਇਸ ਤਰ੍ਹਾਂ ਦਾ ਮਤਲਬ ਆਲ ਓਵਰ ਇੰਡੀਆ ਦੇ ਵਿੱਚ ਇੱਕ ਮੈਸੇਜ ਆ ਰਿਹਾ ਹੈਗਾ ਕਿ ਇਸ ਵਾਰ ਉਹ ਚਾਹੁੰਦੇ ਨੇ ਕਿ ਕਿ ਮੋਦੀ ਹਟਾਇਆ ਜਾਵੇ, ਕਾਂਗਰਸ ਲਿਆਂਦੀ ਜਾਵੇ, ਇੰਡੀਆ ਅਲਾਇੰਸ ਵਾਲੀ ਗੱਲ ਹੈ। ਸੋ ਕਾਂਗਰਸ ਦੇ ਹੱਕ ਦੇ ਵਿੱਚ ਇਸ ਵਾਰ ਕਾਫੀ ਮਾਹੌਲ ਦਿਖਾਈ ਦੇ ਰਿਹਾ, ਜਦੋਂ ਕਿ ਪਹਿਲਾਂ ਜਿਹੜਾ ਇਹ ਮਾਹੌਲ ਹੈ ਉਹ ਸਿਮਰਨਜੀਤ ਸਿੰਘ ਮਾਨ ਹੋਣਾਂ ਦੇ ਹੱਕ ਵਿੱਚ ਹੁੰਦਾ ਸੀਗਾ। ਸੋ ਹੁਣ ਇੱਥੇ ਅਸਲ ਦੇ ਵਿੱਚ ਗੱਲ ਇਹ ਹੈਗੀ ਹੈ ਜਗਤਾਰ ਜੀ, ਸਾਰੇ ਜੇ ਆਪਾਂ ਤੱਤ ਕੱਢ ਲਈਏ, ਜਿਹੜਾ ਮੈਨੂੰ ਲੱਗਦਾ ਉਹ ਇਹ ਹੈ ਕਿ ਜਿਹੜੀ ਸ਼ਹਿਰਾਂ ਦੀ ਵੋਟ ਹੈ, ਜਿਵੇਂ ਹਿੰਦੂ ਵੋਟ ਦੀ ਗੱਲ ਕਰਦੇ ਹਾਂ ਅਸੀਂ, ਹਿੰਦੂ ਵੋਟ ਇਸ ਵਾਰ ਡਿਵਾਈਡ ਹੋ ਰਹੀ ਹੈ ਤੇ ਫੈਸਲਾ ਕੁੱਲ ਜਿਹੜੀ ਵੋਟ ਆ ਉਹ ਪਿੰਡਾਂ ਦੀ ਹੋਊਗੀ।
ਜੀ।
ਪਿੰਡਾਂ ਦੀ ਵੋਟ ਨੇ ਫੈਸਲਾ ਕਰਨਾ ਵੀ ਕਿਹਨੇ ਜਿੱਤਣਾ ਜੀ।
ਅੱਛਾ, ਇੱਕ ਹੋਰ ਸਵਾਲ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਹੁਣੇ ਵੀ ਸਿੱਖ ਦੀ ਪੰਥ ਦੀ ਗੱਲ ਕਰਦੇ ਨੇ, ਪੰਜਾਬ ਦੇ ਮਸਲਿਆਂ ਦੀ ਕਰਦੇ, ਉਨੀ ਗੱਲ ਹੀ ਸ਼ਾਇਦ ਉਸ ਤੋਂ ਜ਼ਿਆਦਾ ਸੁਖਪਾਲ ਸਿੰਘ ਖਹਿਰਾ ਵੀ ਕਰਦੇ ਨੇ, ਕੌਮ ਤੇ ਮਸਲੇ ਹੋਣ ਜਾਂ ਐਨ ਐਸ ਏ ਲੱਗਾ ਹੋਵੇ ਅੰਮ੍ਰਿਤਪਾਲ ਸਿੰਘ ਤੇ। ਅੰਮ੍ਰਿਤਪਾਲ ਸਿੰਘ ਦੇ ਮਾਤਾ ਵੀ ਸੰਗਰੂਰ ਆਏ ਸੀ ਸਿਮਰਨਜੀਤ ਸਿੰਘ ਮਾਨ ਦੇ ਨੋਮੀਨੇਸ਼ਨ ਫਾਰਮ ਦੇ। ਕੀ ਇੱਥੇ ਵੀ ਐਨ ਐਸ ਏ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ? ਕਿਉਂਕਿ ਇੱਕ ਵਾਇਰਲ ਹੋ ਰਹੀ ਵੀਡੀਓ, ਮੀਤ ਹੇਰ ਨੂੰ ਲੋਕਾਂ ਪੁੱਛਿਆ ਕਿ ਉੱਥੇ ਐਨ ਐਸ ਏ ਕਿਉਂ ਲਾਇਆ, ਉਹ ਕਹਿੰਦੇ ਕਿ ਨਹੀਂ ਸੈਂਟਰ ਨੇ ਲਾਇਆ, ਅਸੀਂ ਨਹੀਂ ਲਾਇਆ। ਇਹ ਐਨ ਐਸ ਏ ਵਾਲਾ ਫੈਕਟਰ ਸੰਗਰੂਰ 'ਚ ਤੁਹਾਨੂੰ ਦਿਖਾਈ ਦਿੱਤਾ ਜੀ?
ਬਿਲਕੁਲ ਹੈਗਾ ਜੀ, ਅਜੇ ਥੋੜਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਣ ਦੀ ਸੰਭਾਵਨਾ ਬਣੀ ਹੋਈ ਹੈ।
ਜੀ।
ਜਿਸ ਤਰ੍ਹਾਂ ਦੀ ਲਹਿਰ ਪੈਦਾ ਹੋ ਰਹੀ ਹੈ ਲੋਕਾਂ ਦੇ ਸਵਾਲਾਂ ਦੇ ਵਿੱਚ, ਐਨ ਐਸ ਏ ਦਾ ਜਿਹੜਾ ਮਤਲਬ ਸਵਾਲ ਹੈ, ਜਿਹੜੇ ਲੋਕ ਸਰਕਾਰ ਨੂੰ ਸਵਾਲ ਕਰ ਰਹੇ ਨੇ, ਖਾਸ ਕਰਕੇ ਮਤਲਬ ਮੌਜੂਦਾ ਪੰਜਾਬ ਸਰਕਾਰ ਨੂੰ ਸਵਾਲ ਕਰ ਰਹੇ ਨੇ, ਇਹਦੇ ਵਿੱਚ ਐਨ ਐਸ ਏ ਦਾ ਜਿਹੜਾ ਸਵਾਲ ਹੈ ਇਹ ਕਾਫੀ ਅਹਿਮ ਹੋਇਆ ਵਾ। ਔਰ ਸ਼ਾਇਦ ਇਹ ਗੱਲ ਹੈ ਜਿਹੜੀ ਉਧਰੋਂ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਹੋਣਾਂ ਨੂੰ ਵੀ ਇਸ ਗੱਲ ਦਾ ਇਲਮ ਹੈ ਜਿਹੜਾ ਹੋ ਚੁੱਕਿਆ ਕਿ ਜਿਹੜਾ ਵਿਰੋਧ ਆ, ਖਾਸ ਕਰਕੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਮੀਤ ਹੇਅਰ ਉਹਨਾਂ ਦਾ ਵਿਰੋਧ ਹੈ ਜਿਹੜਾ, ਇਹਨੂੰ ਕਵਰ ਕਰਨ ਦੇ ਲਈ ਉਹਨਾਂ ਨੇ ਆਪਣੇ ਮੀਡੀਆ ਐਡਵਾਈਜ਼ਰ ਬਲਤੇਜ ਸਿੰਘ ਪੰਨੂ ਉਹਨਾਂ ਦੀ ਪੱਕੀ ਡਿਊਟੀ ਆ ਜਿਹੜੀ ਬਰਨਾਲੇ ਲਾਈ ਵੀ ਆ, ਉਹ ਲਗਾਤਾਰ ਆਉਂਦੇ ਨੇ, ਦੇਰ ਸਵੇਰ ਜੇ ਇੱਕ ਦਿਨ ਨਿਕਲ ਜਾਵੇ ਤਾਂ ਦੂਸਰੇ ਦਿਨ ਤਕਰੀਬਨ ਉਹਨਾਂ ਨੇ ਇੱਕ ਹੋਟਲ ਦੇ ਵਿੱਚ ਆਪਣਾ ਟਿਕਾਣਾ ਬਣਾਇਆ ਹੋਇਆ। ਉਹ ਜਿਹੜੇ ਨਿਰਾਸ਼ ਹੋਏ ਲੋਕ ਆ, ਉਹਨਾਂ ਸਾਰਿਆਂ ਨੂੰ ਮਿਲ ਰਹੇ ਨੇ ਤੇ ਇਹ ਲੱਗਦਾ ਹੈ ਵੀ ਭਗਵੰਤ ਸਿੰਘ ਮਾਨ ਹੋਣੀ ਇਹਨੂੰ ਸੁਖਪਾਲ ਸਿੰਘ ਖਹਿਰਾ ਦੇ ਆਉਣ ਦੇ ਨਾਲ ਇਸ ਸੀਟ ਨੂੰ ਵਕਾਰ ਦੀ ਸਵਾਲ ਸਮਝ ਰਹੇ ਆ ਔਰ ਇਹ ਸੀਟ ਨੂੰ ਜਿੱਤਣਾ ਚਾਹੁੰਦੇ ਨੇ ਜੀ। ਤੇ ਹੁਣ ਇਹ ਤਾਂ ਲੋਕ ਹੀ ਦੱਸਣਗੇ ਜੀ ਵੀ ਕੀ ਇਹ ਸੀਟ ਹੈ ਜਿਹੜੀ ਹੁਣ ਭਗਵੰਤ ਸਿੰਘ ਮਾਨ ਉਹਨਾਂ ਦੇ ਖਾਤੇ ਜਾਂਦੀ ਹੈ ਜਾਂ ਕਿਸੇ ਹੋਰ ਖਾਤੇ ਜਾਂਦੀ ਹੈ ਜੀ।
ਅੱਛਾ, ਮੇਰਾ ਆਖਰੀ ਸਵਾਲ ਸੰਧੂ ਸਾਹਿਬ, ਤੁਹਾਨੂੰ ਕੀ ਲੜਾਈ ਲੱਗਦੀ ਹੈ? ਫੋਰ ਕਾਰਨਰ ਲੜਾਈ ਹੈ, ਤਿਕੋਣਾ ਮੁਕਾਬਲਾ ਜਾਂ ਫਿਰ ਸਿੱਧੀ ਲੜਾਈ ਦਿਖਾਈ ਦੇ ਰਹੀ ਹੈ?
ਦੇਖੋ, ਮੁਕਾਬਲਾ ਬੜਾ ਟਫ ਹੈ ਜੀ, ਮੁਕਾਬਲਾ ਸਿੱਧਾ ਨਹੀਂ ਕਿਹਾ ਜਾਂਦਾ, ਸੰਗਰੂਰ ਵਾਲੇ ਮੁਕਾਬਲੇ ਨੂੰ ਕਤਈ ਸਿੱਧਾ ਨਹੀਂ ਕਿਹਾ ਜਾਂਦਾ ਜੀ। ਸੁਖਪਾਲ ਸਿੰਘ ਖਹਿਰਾ ਦੀ ਥਾਂ ਕਾਂਗਰਸ ਦਾ ਕੋਈ ਹੋਰ ਉਮੀਦਵਾਰ ਹੁੰਦਾ ਤੇ ਫਿਰ ਡੈਫੀਨੇਟਲੀ ਜਿਹੜਾ ਹੈ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਸਥਿਤੀ ਹੋਰ ਮਜ਼ਬੂਤ ਹੋਣੀ ਸੀਗੀ, ਪਰ ਉਹਨਾਂ ਦੇ ਆਉਣ ਦੇ ਨਾਲ ਮਤਲਬ ਵੀ ਮੁਕਾਬਲਾ ਜਿਹੜਾ ਹੁਣ ਇਹ ਤਿੰਨ ਧਿਰੀ ਬਣ ਚੁੱਕਿਆ ਜੀ, ਤਿੰਨ ਧਿਰੀ ਮੁਕਾਬਲਾ, ਭਾਜਪਾ ਮੁਕਾਬਲੇ 'ਚ ਨਹੀਂ ਆਊਗੀ।
ਜੀ।
ਇਹਦੇ ਵਿੱਚ ਜਿਹੜਾ ਮੁਕਾਬਲਾ ਇਹ ਹੋਊਗਾ ਜਿਹੜਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਿਮਰਨਜੀਤ ਮਾਨ, ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ ਦੇ ਵਿੱਚ, ਇਹਨਾਂ ਤਿੰਨਾਂ ਦੇ ਵਿੱਚ ਮੁਕਾਬਲਾ ਹੋਊਗਾ। ਜਦੋਂ ਕਿ ਭਾਜਪਾ ਤੇ ਅਕਾਲੀ ਦਲ ਮੁਕਾਬਲੇ 'ਚ ਨਹੀਂ ਆਊਗਾ, ਹੋ ਸਕਦਾ ਅਕਾਲੀ ਦਲ ਦੇ ਨਾਲੋਂ ਭਾਜਪਾ ਦੀ ਕਾਰਗੁਜ਼ਾਰੀ ਵਧੀਆ ਰਹੇ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਤੁਹਾਡਾ ਧੰਨਵਾਦ।
ਮਿਹਰਬਾਨੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਚੋਂ ਇੱਕ ਸੰਗਰੂਰ ਉਹ ਸੀਟ ਹੈ ਜਿਹੜੀ aam aadmi party ਦੀ ਸਿਆਸੀ ਰਾਜਧਾਨੀ ਕਿਹਾ ਜਾਂਦਾ ਤੇ ਜਿੱਥੇ ਪਤਾ ਲੱਗਾ ਕਿ ਮੁਕਾਬਲਾ ਤਿਕੋਣਾ ਸਰਕਾਰ ਦੇ ਵਿਚਕਾਰ, ਕਾਂਗਰਸ ਦੇ ਵਿਚਕਾਰ ਤੇ ਸਿਮਰਨਜੀਤ ਸਿੰਘ ਮਾਨ, ਤੇ ਫੈਸਲਾ ਸੰਗਰੂਰ ਦੇ ਲੋਕਾਂ ਨੇ ਕਰਨਾ। ਤੇ ਗੱਲ ਜਿਵੇਂ ਹੋਈ ਆ ਕਿ ਸੰਗਰੂਰ ਦੇ ਲੋਕ ਜਿਤਾਉਂਦੇ ਨਹੀਂ, ਹਰਾਉਂਦੇ ਨੇ, ਤੇ ਕੀ ਇਸ ਵਾਰ ਇੱਥੇ ਨਵਾਂ ਤਜਰਬਾ ਹੋਏਗਾ? ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।